ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਸਭ ਦੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ punjabpolice constable 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ। ਹੁਣ ਜਿਹੜੇ ਬੱਚੇ ਫਿਜ਼ੀਕਲ ਕਲੀਅਰ ਕਰਕੇ ਆਏ ਨੇ ਤੇ ਹੁਣ ਜਿਨ੍ਹਾਂ ਨੂੰ DV ਲਈ ਡਾਕੂਮੈਂਟ ਵੈਰੀਫਿਕੇਸ਼ਨ ਲਈ ਜੋ ਵੀ ਬੱਚੇ ਵੇਟ ਕਰ ਰਹੇ ਨੇ ਤੇ ਜਿਹੜੇ ਬੱਚਿਆਂ ਨੂੰ DV ਲਈ ਕਾਲ ਆਉਣੀ ਆ। ਦੇਖੋ, ਜਿਹੜੇ ਤੁਹਾਡੇ ਡਾਊਟ ਨੇ, ਆਪਾਂ ਲਗਾਤਾਰ ਅੱਜ ਡਾਊਟ ਦੇ ਤੁਹਾਡੇ ਜਿਹੜੇ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਤੁਹਾਡੇ ਜਿੰਨੇ ਵੀ ਡਾਊਟ ਸੀਗੇ, ਆਪਾਂ ਅੱਜ ਲਗਾਤਾਰ 14ਵੀਂ ਵੀਡੀਓ ਹੈ, 14ਵੀਂ ਵੀਡੀਓ ਦੇ ਵਿੱਚ ਤੁਹਾਡੇ ਡਾਊਟ ਹਜੇ ਵੀ ਬੱਚਿਆਂ ਦੇ ਕੁਝ ਡਾਊਟ ਆ ਰਹੇ ਨੇ। ਆਪਾਂ ਮਤਲਬ ਕਿ ਡੇਲੀ ਨਵੇਂ ਕਮੈਂਟ ਆਉਂਦੇ ਨੇ, ਨਵੇਂ ਜਿਹੜੇ ਹੈਗੇ ਡਾਊਟ ਆਉਂਦੇ ਨੇ, ਕਿਸੇ ਦੀ ਕੋਈ ਪ੍ਰੋਬਲਮ ਆ, ਕਿਸੇ ਬੱਚੇ ਦੀ ਕੋਈ ਪ੍ਰੋਬਲਮ ਆ, ਤੇ ਕੁਝ ਬੱਚੇ ਜਿਹੜੇ ਹੈਗੇ ਕਮੈਂਟ ਨਹੀਂ ਕਰਦੇ ਕਿਉਂਕਿ ਆਪਾਂ ਇੰਨੇ ਕੁ ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਤੁਹਾਡੇ ਜਿਹੜੇ ਡਾਊਟ ਨੇ, ਤੁਹਾਡੇ ਕਨਸੈਪਟ ਨੇ, ਸਾਰੇ ਇੰਨੇ ਕੁ ਤਰੀਕੇ ਵਧੀਆ ਤਰੀਕੇ ਨਾਲ ਕਲੀਅਰ ਕਰ ਰਹੇ ਹਾਂ ਕਿ ਬੱਚਾ ਇੱਕ ਵਾਰੀ ਜਿਹੜਾ ਵੀਡੀਓ ਦੇਖ ਲੈਂਦਾ ਤੇ ਉਹਨੂੰ ਸਮਝ ਲੱਗ ਜਾਂਦਾ ਕਿ ਹੁਣ ਜਿਹੜਾ ਮੈਂ ਨੈਕਸਟ ਪ੍ਰੋਸੈਸ ਹੈ ਉਹ ਕੀ ਕਰਨਾ। ਜਿਹੜਾ ਤੁਸੀਂ ਬੱਚਿਆਂ ਦੇ ਡਾਕੂਮੈਂਟ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਮਿਸਟੇਕਸ ਆ ਗਈਆਂ, ਠੀਕ ਆ, ਜਾਂ ਕੁਝ ਬੱਚਿਆਂ ਨੂੰ ਮੈਡੀਕਲ ਇਸ਼ੂਜ਼ ਨੇ, ਜਾਂ ਕੋਈ ਵੀ ਮਤਲਬ ਕਿ 2024 ਦੇ ਬੱਚੇ ਨੇ, 2026 ਦੀ ਤਿਆਰੀ ਕਰਨ ਵਾਲੇ ਬੱਚੇ ਨੇ, ਕੋਈ ਵੀ ਬੱਚੇ ਕਿਸੇ ਵੀ ਪ੍ਰਕਾਰ ਦਾ ਉਹਨਾਂ ਦਾ ਡਾਊਟ ਆ, ਆਪਾਂ ਪ੍ਰੋਪਰ ਤਰੀਕੇ ਨਾਲ ਜਿਹੜਾ ਤੁਹਾਡਾ ਕਲੀਅਰ ਕਰ ਰਹੇ ਹਾਂ। ਤੇ ਜਿਹੜੀ ਅੱਜ ਦੀ ਆਪਾਂ ਵੀਡੀਓ ਹੈ ਉਹ ਵੀ ਹੁਣ ਮਤਲਬ ਕਿ ਨਵੇਂ ਡਾਊਟ ਸੀ ਬੱਚਿਆਂ ਦੇ ਮੈਡੀਕਲ ਰਿਲੇਟਡ 2024 ਦੇ ਬੱਚੇ, ਜਾਂ ਕੁਝ ਹੋਰ ਵੀ ਮਤਲਬ ਕਿ ਐਕਸਟਰਾ ਡਾਊਟ ਨੇ, ਅੱਜ ਆਪਾਂ ਉਹਨਾਂ ਸਾਰੀ ਚੀਜ਼ਾਂ ਬਾਰੇ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਚੈਨਲ JOB POINT PUNJAB ਨੂੰ ਸਬਸਕ੍ਰਾਈਬ ਕਰ ਲਓ ਤੇ ਬਾਕੀ ਮਤਲਬ ਕਿ ਇੱਕ ਅੱਧਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਤੁਹਾਡਾ ਕਿਸੇ ਵੀ ਪ੍ਰਕਾਰ ਦਾ ਨਾ ਡਾਊਟ ਹੁੰਦਾ ਜਾਂ ਕੋਈ ਵੀ ਮਤਲਬ ਕਿ ਨਾ ਇੱਕ ਅੱਧਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਅਗਰ ਤੁਹਾਡਾ ਕੋਈ ਡਾਊਟ ਆ ਉਹ ਤਾਂ ਚਲੋ ਤੁਸੀਂ ਪੁੱਛਣਾ ਹੀ ਪੁੱਛਣਾ, ਤੁਸੀਂ ਮਤਲਬ ਕਿ ਇੱਕ ਇਹ ਹੁੰਦਾ ਕਿ ਥੋੜ੍ਹਾ ਜਿਹਾ ਅਗਰ ਤੁਸੀਂ ਵਧੀਆ ਕਮੈਂਟ ਕਰੋਗੇ। ਹੁਣ ਮੈਂ ਮੋਸਟਲੀ ਦੇਖਦਾ ਆਪਣੀ ਵੀਡੀਓ ਦੇ ਥੱਲੇ ਜੇ 60-70 ਕਮੈਂਟ ਆਉਂਦੇ ਆ ਤਾਂ ਉਹ 60-70 ਵਿੱਚੋਂ ਜਿਹੜਾ ਹੈਗਾ ਮਤਲਬ ਕਿ ਜੇ ਆਪਾਂ 60 ਕਮੈਂਟ ਮੰਨ ਕੇ ਚੱਲੀਏ ਤਾਂ 55 ਕਮੈਂਟਾਂ ਦੇ ਵਿੱਚ ਸਿਰਫ ਬੱਚਿਆਂ ਦੇ ਡਾਊਟ ਹੁੰਦੇ ਆ। ਤਾਂ ਕਿਰਪਾ ਕਰਕੇ ਇੱਕ ਛੋਟੀ ਜਿਹੀ ਰਿਕੁਐਸਟ ਆ, ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਇੱਕ ਤਾਂ ਤੁਸੀਂ ਆਪਣਾ ਡਾਊਟ ਕਮੈਂਟ ਕਰਨਾ ਤੇ ਇੱਕ ਕਮੈਂਟ ਇਹ ਵੀ ਕਰਿਆ ਕਰੋ ਕਿ ਤੁਹਾਨੂੰ ਵੀਡੀਓ ਜਿਹੜੀ ਇਨਫੋਰਮੇਸ਼ਨ ਆ ਉਹ ਕਿਸ ਤਰੀਕੇ ਦੀ ਲੱਗੀ ਆ, ਠੀਕ ਆ। ਤੇ ਹੁਣ ਜਿਹੜੀ ਅੱਜ ਦੀ ਆਪਾਂ ਵੀਡੀਓ ਉਹ ਸਟਾਰਟ ਕਰਦੇ ਹਾਂ। ਹੁਣ ਇਹ ਜਿਸ ਤਰੀਕੇ ਦੇ ਬੱਚਿਆਂ ਦੇ ਡਾਊਟ ਸੀ, ਅੱਜ ਆਪਾਂ ਉਹਨਾਂ ਬਾਰੇ ਤੁਹਾਡੇ ਸਾਰੇ ਡਾਊਟ ਆ ਜਿਹੜੇ ਕਲੀਅਰ ਕਰਨੇ ਆ, ਠੀਕ ਹੈ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ। ਸਰ, ਜਦੋਂ ਮੈਂ ਫੋਰਮ ਫਿਲ ਕਰਿਆ ਸੀ ਤਾਂ ਉਹਨਾਂ ਨੇ ਮੇਰੇ ਫੋਰਮ 'ਚ ਮਦਰ ਅਤੇ ਫਾਦਰ ਨੇਮ ਵਾਲਾ ਕਾਲਮ ਐਕਸਚੇਂਜ ਕਰਤਾ ਸੀ। ਵੈਸੇ ਸਭ ਡਾਕੂਮੈਂਟਸ 'ਚ ਸਹੀ ਹੈ, ਹੋ ਜੂ DV time set sir? Aadhaar card ਅਤੇ ਪੈਨ ਕਾਰਡ ਪੁਰਾਣਾ ਸਰ ਅਪਡੇਟ ਕਰਵਾ ਲਵਾਂ? ਦੇਖੋ, ਆਧਾਰ ਕਾਰਡ ਪੈਨ ਕਾਰਡ ਵਾਲਾ ਤੁਸੀਂ ਇਸ਼ੂ ਨਾ ਮੰਨੋ। ਆਧਾਰ ਕਾਰਡ ਜਾਂ ਪੈਨ ਕਾਰਡ ਅਪਡੇਟ ਕਰਵਾਉਣ ਵਾਲਾ ਜਾਂ ਤੁਹਾਡੀ ਫੋਟੋ ਪੁਰਾਣੀ ਅਗਰ ਮਾਈਨਰ ਹੈ ਉਹਨੂੰ ਮੇਜਰ ਕਰਵਾ ਸਕਦੇ ਹੋ, ਪਰ ਅਗਰ ਤੁਹਾਡੀ ਫੋਟੋ ਪੁਰਾਣੀ ਆ ਤਾਂ ਹੁਣ ਮਤਲਬ ਕਿ ਉਸ ਚੀਜ਼ ਦਾ ਕੋਈ ਇਸ਼ੂ ਨਹੀਂ, ਠੀਕ ਹੈ। ਅਤੇ ਜਿਹੜਾ ਤੁਹਾਡਾ ਮੇਨ ਇਸ਼ੂ ਹੈ ਕਿ ਮਦਰ ਅਤੇ ਫਾਦਰ ਵਾਲਾ ਜਿਹੜਾ ਨੇਮ ਦਾ ਕਾਲਮ ਸੀ ਉਹ ਐਕਸਚੇਂਜ ਕਰਤਾ, ਉਸ ਚੀਜ਼ ਲਈ ਤੁਹਾਨੂੰ ਐਫੀਡੇਵਿਟ ਕਰਵਾਉਣਾ ਪਊਗਾ, ਠੀਕ ਹੈ। ਇਹ ਮਤਲਬ ਕਿ ਅੱਗੇ ਜਾ ਕੇ ਇਸ ਚੀਜ਼ ਦੀ ਪ੍ਰੋਬਲਮ ਹੋ ਜਾਂਦੀ ਹੈ। ਜਦੋਂ ਤੁਸੀਂ ਉੱਥੇ ਜਾ ਕੇ ਐਫੀਡੇਵਿਟ ਕਰਵਾ ਕੇ ਇੱਕ ਸਬਮਿਟ ਕਰਵਾ ਦੋਗੇ ਤਾਂ ਜਿਹੜਾ ਤੁਹਾਡੇ ਐਫੀਡੇਵਿਟ ਦੇ ਆਧਾਰ 'ਤੇ ਜਦੋਂ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ, ਉਦੋਂ ਤੁਹਾਡੇ ਜਿਹੜੇ ਕਾਲਮ ਨੂੰ ਮਤਲਬ ਕਿ ਸਹੀ ਤਰੀਕੇ ਨਾਲ ਐਕਸਚੇਂਜ ਕਰ ਦਿੱਤਾ ਜਾਊਗਾ ਕਿ ਜਿੱਥੇ ਫਾਦਰ ਦਾ ਨੇਮ ਆ ਉੱਥੇ ਫਾਦਰ ਦਾ ਨੇਮ ਆ ਜਾਊ, ਜਿੱਥੇ ਮਾਤਾ ਦਾ ਨਾਮ ਆ ਉੱਥੇ ਮਾਤਾ ਜੀ ਦਾ ਨਾਮ ਆ ਜਾਊ, ਠੀਕ ਹੈ।
ਅੱਜ ਬੈਲਟ ਨੰਬਰ ਮਿਲ ਗਏ 2024 ਵਾਲਿਆਂ ਨੂੰ, ਇਸ ਵੀਕ ਜੁਆਇਨਿੰਗ ਹੋ ਜੂ ਉਹਨਾਂ ਦੀ। ਦੇਖੋ ਹਾਂਜੀ, ਜਿਹੜੀ 2024 ਵਾਲੇ ਬੱਚਿਆਂ ਦਾ ਡਾਊਟ ਹੈ ਕਿ ਉਹਨਾਂ ਦਾ ਹੁਣ ਕੀ ਪ੍ਰੋਸੈਸ ਚੱਲ ਰਿਹਾ। 2024 ਵਾਲੇ ਬੱਚਿਆਂ ਨੂੰ ਹੁਣ ਜਿਹੜੇ ਬੈਲਟ ਨੰਬਰ ਮਿਲ ਰਹੇ ਨੇ, ਸਾਰਿਆਂ ਨੂੰ ਨਹੀਂ ਮਿਲੇ, ਮਤਲਬ ਕਿ ਕੁਝ ਬਟਾਲੀਅਨ ਅਤੇ ਕੁਝ ਡਿਸਟ੍ਰਿਕਟ ਦੇ ਅੱਧੇ ਕੈਂਡੀਡੇਟਸ ਨੂੰ ਮਿਲ ਗਏ, ਅੱਧਿਆਂ ਨੂੰ ਰਹਿ ਗਏ। ਮਤਲਬ ਕਿ ਉਹ ਹੌਲੀ ਹੌਲੀ ਮੈਨੇਜ ਕਰ ਰਿਹਾ, ਇੱਕ ਦਿਨ 'ਚ ਸਾਰਾ ਪ੍ਰੋਸੈਸ ਨਹੀਂ ਹੁੰਦਾ ਜ਼ਿਆਦਾ, ਮਤਲਬ ਕਿ ਆਪਾਂ ਕਹਿ ਸਕਦੇ ਹਾਂ ਬੱਚਿਆਂ ਦਾ ਟਾਈਮ ਲੱਗ ਜਾਂਦਾ, ਠੀਕ ਹੈ, ਉਹਨਾਂ ਦੇ ਡਾਕੂਮੈਂਟਸ ਦੁਬਾਰਾ ਚੈੱਕ ਕਰਨ 'ਤੇ ਅਤੇ ਉਹਨਾਂ ਦੇ ਜੁਆਇਨਿੰਗ ਲੈਟਰ ਲਿਖਣ 'ਤੇ। ਤਾਂ ਜਿਹੜਾ ਹੈਗਾ 2024 ਦੇ ਬੱਚਿਆਂ ਦਾ ਪ੍ਰੋਸੈਸ ਬੜੀ ਹੁਣ ਫਾਸਟ ਚੱਲ ਰਿਹਾ। ਇਸ ਮੰਥ ਦੇ ਆਪਾਂ ਕਹਿ ਸਕਦੇ ਹਾਂ 5 ਤੋਂ 7 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਸਾਰਾ ਪ੍ਰੋਸੈਸ ਆ ਉਹ ਕੰਪਲੀਟ ਹੋ ਜਾਊਗਾ, ਠੀਕ ਹੈ। ਸਰ, ਮੈਂ ESM ਹਾਂ ਅਤੇ ਮੇਰੇ ਆਧਾਰ ਕਾਰਡ 'ਤੇ ਸਰਨੇਮ ਲੱਗਿਆ ਹੋਇਆ ਹੈ ਅਤੇ ਆਰਮੀ ਵਿੱਚ 10th certificate 'ਤੇ ਨਹੀਂ ਲੱਗਿਆ ਹੋਇਆ। ਫੋਰਮ ਭਰਨ ਲੱਗੇ ਸਰਨੇਮ ਦਾ ਦੱਸਿਆ ਹੈ, ਐਫੀਡੇਵਿਟ ਚਾਹੀਏ? ਹਾਂਜੀ, ਤੁਸੀਂ ਐਫੀਡੇਵਿਟ ਕਰਵਾ ਲਓ, ਠੀਕ ਹੈ, ਐਫੀਡੇਵਿਟ ਵੀ ਕਰਵਾ ਲਓ, ਅਗਰ ਹੋ ਸਕਦਾ ਤਾਂ ਆਧਾਰ ਕਾਰਡ ਨੂੰ ਜਿਹੜਾ ਹੈਗਾ ਅਪਡੇਟ ਕਰਵਾ ਲਓ, ਠੀਕ ਹੈ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਆਧਾਰ ਕਾਰਡ ਹੈਗਾ ਸਰ, ਮਤਲਬ ਥੰਬਸ ਫਿੰਗਰ ਲੱਗਦੇ ਆ, ਪਰ ਫੋਟੋ ਥੋੜ੍ਹੀ ਜਿਹੀ ਪੁਰਾਣੀ ਆ। ਦੇਖੋ ਜੀ, ਫੋਟੋ ਦਾ ਕੋਈ ਇਸ਼ੂ ਨਹੀਂ ਹੈਗਾ। ਅਗਰ ਜਿਹੜਾ ਆਧਾਰ ਕਾਰਡ ਤੁਸੀਂ ਫੋਰਮ ਫਿਲ ਕਰਨ ਵੇਲੇ ਨਾਲ ਆਇਆ ਸੀਗਾ, ਉਹ ਹੀ ਤੁਸੀਂ ਨਾਲ ਲੈ ਕੇ ਜਾਣਾ। ਅਗਰ ਤੁਸੀਂ ਅਪਡੇਟ ਕਰਵਾਉਣਾ ਤਾਂ ਅਪਡੇਟ ਕਰਵਾ ਕੇ ਰੱਖੋ। ਦੇਖੋ, ਜਿਹੜੀ ਮੈਂ ਸਾਰੇ ਬੱਚਿਆਂ ਨੂੰ ਇੱਕੋ ਚੀਜ਼ ਕਹਿਣਾ ਹੁੰਦਾ ਕਿ ਜਿਹੜਾ ਤੁਹਾਡਾ ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ, ਜਿਹੜੇ ਤੁਹਾਡੇ ਮਤਲਬ ਕਿ ਜ਼ਰੂਰੀ ਡਾਕੂਮੈਂਟਸ ਨੇ, ਉਹਨਾਂ ਨੂੰ ਕਿਰਪਾ ਕਰਕੇ ਆਪਣੀ ਜਿਹੜੀ ਫੋਟੋ ਹੈ ਉਹਨੂੰ ਸਾਲ 2 ਸਾਲ ਬਾਅਦ ਚੇਂਜ ਕਰਵਾ ਲਿਆ ਕਰੋ, ਅਪਡੇਟ ਕਰਵਾ ਲਿਆ ਕਰੋ, ਕਿਤੇ ਵੀ ਜ਼ਰੂਰਤ ਪੈ ਸਕਦੀ ਹੈ, ਠੀਕ ਹੈ, ਨਵੀਂ ਫੋਟੋ ਦੀ। ਹੈਲੋ ਸਰ ਜੀ, ਮੈਂ ਫੋਰਮ ਫਿਲ ਕਰਨ ਟਾਈਮ ਐਡਰੈਸ ਵਿੱਚ ਤਹਿਸੀਲ ਨਹੀਂ ਐਡ ਕੀਤੀ ਜੀ, ਆਧਾਰ ਕਾਰਡ 'ਤੇ ਤਹਿਸੀਲ ਹੈਗੀ ਹੈ। ਕੋਈ ਚੱਕਰ ਨਹੀਂ, ਨਾ ਤੁਹਾਨੂੰ ਐਫੀਡੇਵਿਟ ਦੀ ਲੋੜ, ਨਾ ਤੁਹਾਨੂੰ ਕਿਸੇ ਟੈਨਸ਼ਨ ਦੀ ਲੋੜ, ਠੀਕ ਹੈ, ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ ਦਾ। ਜਿੰਮ 'ਚ ਸਪਲੀਮੈਂਟ ਯੂਜ਼ ਕਰਦੇ ਆ, ਉਹਨਾਂ ਦਾ ਡੋਪ ਟੈਸਟ 'ਚ ਆਉਂਦੇ ਆ। ਦੇਖੋ ਜੀ, ਇਸ ਚੀਜ਼ ਬਾਰੇ ਮੈਂ ਤੁਹਾਨੂੰ ਮਤਲਬ ਕਿ ਜਾਣਕਾਰੀ ਨਹੀਂ ਦੇ ਸਕਦਾ। ਜਿਹੜੇ ਜਿੰਮ ਦੇ ਕੁਛ ਸਪਲੀਮੈਂਟ ਹੁੰਦੇ ਨੇ, ਹੁਣ ਤੁਸੀਂ ਉਹ ਸਪਲੀਮੈਂਟ ਮਤਲਬ ਕਿ ਤੁਸੀਂ ਇੱਕ ਵਾਰ ਜਿੰਮ ਦੇ ਸਪਲੀਮੈਂਟ ਲੈਂਦੇ ਹੋ ਤਾਂ ਤੁਸੀਂ ਕਿਤੋਂ ਜਾ ਕੇ ਆਪਣਾ ਡੋਪ ਟੈਸਟ ਕਰਵਾ ਸਕਦੇ ਹੋ, ਕਿਉਂਕਿ ਹੁਣ ਮੈਨੂੰ ਜਿੰਮ ਦੇ ਸਪਲੀਮੈਂਟ ਦੇ ਵਿੱਚ ਇਹ ਨਹੀਂ ਪਤਾ ਨਾ ਕਿਹੜੇ ਕਿਹੜੇ ਸਬਸਟਾਂਸ ਨੇਗੇ, ਉਹਨਾਂ ਵਿੱਚ ਕੀ ਇਲੀਗਲ ਹੈ ਜਾਂ ਲੀਗਲ, ਕੋਈ ਆਪਾਂ ਕਹਿ ਸਕਦੇ ਹਾਂ ਸਬਸਟਾਂਸ ਜਾਂ ਕੋਈ ਮੈਡੀਸਨ, ਕੋਈ ਕੈਪਸੂਲ ਜਾਂ ਵਿੱਚ ਕਈ ਵਾਰ ਦਵਾਈਆਂ ਰਲੀਆਂ ਹੁੰਦੀਆਂ ਨੇ। ਹੁਣ ਇਸ ਚੀਜ਼ ਬਾਰੇ ਤਾਂ ਮਤਲਬ ਕਿ ਮੈਨੂੰ ਨਹੀਂ ਜਾਣਕਾਰੀ। ਜਾਂ ਤਾਂ ਤੁਸੀਂ ਆਪਣਾ ਮੈਡੀਕਲ ਕਰਵਾ ਸਕਦੇ ਹੋ ਸਪਲੀਮੈਂਟ ਲੈਣ ਤੋਂ ਬਾਅਦ, ਠੀਕ ਹੈ, ਵੀ ਮੈਡੀਕਲ ਦੇ ਵਿੱਚ ਇਸ 'ਚੋਂ ਕੋਈ ਡੋਪ ਟੈਸਟ, ਜਿਹੜਾ ਸਰਕਾਰੀ ਹੋਸਪਿਟਲ ਦੇ ਵਿੱਚ ਡੋਪ ਟੈਸਟ ਹੁੰਦੇ ਨੇ, ਉਹ ਖੁਦ ਦੱਸ ਦਿੰਦੇ ਨੇ ਕਿ ਆਹ ਆਹ ਡੋਪ ਟੈਸਟ ਹੋਣੇ ਆ। ਅਗਰ ਤੁਹਾਡਾ ਕੋਈ ਨੈਗੇਟਿਵ ਪੋਜ਼ੀਟਿਵ ਆਇਆ, ਉਹ ਤਾਂ ਤੁਹਾਨੂੰ ਜਿਹੜੀ ਹੈਗੀ ਜਾਣਕਾਰੀ ਦੇ ਦੇਣਗੇ, ਤੁਹਾਨੂੰ ਇੱਕ ਸਲਿੱਪ ਦੇ ਦੇਣਗੇ, ਠੀਕ ਹੈ। ਸਰ, ਮੈਂ ਪੋਸਟ ਫਿਲ ਕਰਦੇ ਟਾਈਮ ਪਲੱਸ 2 ਦਾ ਸਰਟੀਫਿਕੇਟ ਓਰੀਜਨਲ ਨਹੀਂ ਲਗਾਇਆ ਸੀ, ਕੋਈ ਇਸ਼ੂ ਤਾਂ ਨਹੀਂ? ਇਸ਼ੂ ਜੀ ਪਊਗਾ, ਜਦੋਂ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ, ਉਹ ਤੁਹਾਥੋਂ ਓਰੀਜਨਲ ਸਰਟੀਫਿਕੇਟ ਮੰਗਣਗੇ। ਅਗਰ ਤੁਹਾਡੇ ਕੋਲ ਓਰੀਜਨਲ ਹੈ ਤਾਂ ਇੱਕ ਐਫੀਡੇਵਿਟ ਕਰਵਾ ਕੇ ਲੈ ਜਾਓ ਕਿ ਹਾਂ, ਗਲਤੀ ਨਾਲ ਮੈਥੋਂ ਡੁਪਲੀ ਜਿਹੜਾ ਮਤਲਬ ਕਿ ਆਪਾਂ ਫੋਟੋ ਕਾਪੀ ਲੱਗ ਗਈ, ਠੀਕ ਹੈ, ਓਰੀਜਨਲ ਸਰਟੀਫਿਕੇਟ ਮੈਥੋਂ ਮਤਲਬ ਕਿ ਨਹੀਂ ਲੱਗ ਸਕਿਆ, ਗਲਤੀ ਨਾਲ ਹੀ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਇਲੈਕਟ੍ਰੋਨਿਕ ਡਿਵਾਈਸ ਹੈ, ਕੁਛ ਵੀ ਹੋ ਸਕਦਾ, ਠੀਕ ਹੈ, ਗਲਤੀ ਨਾਲ ਮੈਥੋਂ ਦੁਬਾਰਾ ਨਹੀਂ ਚੈੱਕ ਹੋਇਆ, ਠੀਕ ਹੈ। ਅਗਰ ਤੁਹਾਡੇ ਕੋਲ ਓਰੀਜਨਲ ਨਹੀਂ ਹੈਗਾ ਤਾਂ ਤੁਹਾਨੂੰ ਬਹੁਤ ਵੱਡਾ ਇਸ਼ੂ ਹੋਊਗਾ ਗਾਹਾਂ ਜਾ ਕੇ, ਤਾਂ ਕਿਰਪਾ ਕਰਕੇ ਹੁਣ ਜਿਹੜਾ ਹੈਗਾ ਆਪਣਾ ਸਹੀ ਕਰਵਾਓ। ਐਫੀਡੇਵਿਟ ਕਿੰਨੇ ਵਾਲਾ ਲਾਉਣਾ ਸਰ? ਦੇਖੋ ਜੀ, ਐਫੀਡੇਵਿਟ 100 ਵਾਲਾ ਵੀ ਲਾ ਦਿਓ, ਚਾਹੇ 50 ਵਾਲਾ ਲਾ ਦਿਓ, ਐਫੀਡੇਵਿਟ ਉਹ 'ਚ ਕੋਈ ਇਸ਼ੂ ਨਹੀਂ ਹੈਗਾ ਵੀ ਤੁਹਾਡਾ ਐਫੀਡੇਵਿਟ ਦਾ ਕੀ ਪ੍ਰਾਈਸ ਹੋਣਾ ਚਾਹੀਦਾ। ਸਰ, 2025 ਦਾ ਮੇਨਲੀ ਜਿਹੜਾ ਮਤਲਬ ਕਿ ਚੱਲਦਾ, ਉਹ ਚੱਲਦਾ 100 ਵਾਲਾ।
ਸਰ, 2025 ਦਾ ਪ੍ਰੋਸੈਸ ਕਦੋਂ ਤੱਕ ਸਿਰੇ ਲੱਗੂਗਾ, ਮਤਲਬ ਜੁਆਇਨਿੰਗ ਕਦੋਂ ਤੱਕ ਹੋਊਗੀ? ਦੇਖੋ ਜੀ, 2025 ਦਾ ਪ੍ਰੋਸੈਸ ਜਿਹੜਾ ਤੁਹਾਡਾ ਫਾਈਨਲ ਰਿਜ਼ਲਟ ਆ, ਅਗਰ ਹਾਈਟ ਵਾਲੇ ਬੱਚਿਆਂ ਦਾ ਇਸ਼ੂ ਜਿਹੜਾ ਹੈ ਕੰਪਲੀਟ ਹੋ ਗਿਆ, ਤਾਂ ਜਿਹੜਾ ਤੁਹਾਡਾ ਫਾਈਨਲ ਰਿਜ਼ਲਟ ਆ ਉਹ ਦਸੰਬਰ 2025 ਤੋਂ ਪਹਿਲਾਂ ਪਹਿਲਾਂ ਆ ਜਾਊਗਾ, ਠੀਕ ਹੈ। 31 ਦਸੰਬਰ 2025 ਤੋਂ ਪਹਿਲਾਂ ਪਹਿਲਾਂ ਆ ਜਾਊਗਾ। ਅਤੇ ਜਿਹੜੀ ਤੁਹਾਡੀ ਫਾਈਨਲ ਜੁਆਇਨਿੰਗ ਹੈ ਉਹ ਤੁਹਾਡੀ ਅਪ੍ਰੈਲ ਜੁਲਾਈ ਤੱਕ, ਅਪ੍ਰੈਲ ਤਾਂ ਮਿਨੀਮਮ ਤੁਸੀਂ ਮੰਨ ਕੇ ਚੱਲੋ, ਠੀਕ ਹੈ। ਗਵਰਨਮੈਂਟ ਦੀਆਂ ਮਤਲਬ ਕਿ ਪੋਲਿਸੀਜ਼ ਹੁੰਦੀਆਂ ਨੇ, ਉਸ ਹਿਸਾਬ ਨਾਲ ਹੀ ਅੱਗੇ ਵੋਟਾਂ ਵੀ ਆਉਂਦੀਆਂ ਨੇ ਅਤੇ ਉਸ ਹਿਸਾਬ ਨਾਲ ਹੀ ਤੁਹਾਨੂੰ ਜਿਹੜੀ ਜੁਆਇਨਿੰਗ ਮਿਲੂਗੀ। ਪਰ ਫਿਲਹਾਲ ਤੁਸੀਂ ਮਾਰਚ ਅਪ੍ਰੈਲ ਤੱਕ ਜੁਆਇਨਿੰਗ ਮੰਨ ਕੇ ਚੱਲੋ, ਅਗਰ ਤੁਹਾਡਾ ਰਿਜ਼ਲਟ 31 ਦਸੰਬਰ 2025 ਤੋਂ ਪਹਿਲਾਂ ਪਹਿਲਾਂ ਆ ਜਾਂਦਾ, ਠੀਕ ਆ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਸਰ, ਇੱਕ ਪ੍ਰੋਬਲਮ ਹੋਰ ਸੀ ਕਿ ਪਾਪਾ ਦੇ ਨੇਮ 'ਚ ਸਿੰਘ 'ਚ ਬਿੰਦੀ ਪਾਈ ਹੋਈ ਆ, ਜਦ ਕਿ ਟਿੱਪੀ ਹੁੰਦੀ ਆ ਆਧਾਰ ਕਾਰਡ 'ਤੇ ਪੰਜਾਬੀ ਲੈਂਗੁਏਜ। ਅਗਰ ਸਾਰੇ ਕਿਤੇ ਬਿੰਦੀ ਪਾਈ ਹੋਈ ਆ ਤਾਂ ਦਾ ਕੋਈ ਇਸ਼ੂ ਨਹੀਂ, ਠੀਕ ਆ, ਜਾਂ ਸਾਰੇ ਕਿਤੇ ਟਿੱਪੀ ਪਾਈ ਹੋਈ ਆ ਤਾਂ ਕੋਈ ਇਸ਼ੂ ਨਹੀਂ। ਅਗਰ ਇਸ ਚੀਜ਼ ਦਾ ਮਤਲਬ ਕਿ ਤੁਹਾਨੂੰ ਪ੍ਰੋਬਲਮ ਹੈ ਤਾਂ ਇਹਨੂੰ ਕਿਰਪਾ ਕਰਕੇ ਅਪਡੇਟ ਕਰਵਾਓ। ਅਤੇ ਤੁਹਾਡੇ ਪੇਰੈਂਟਸ ਦਾ ਕੋਈ ਡਾਕੂਮੈਂਟ ਨਹੀਂ ਲੱਗਦਾ, ਸਿਰਫ ਤੁਹਾਡੇ ਡਾਕੂਮੈਂਟ ਲੱਗਣਗੇ। ਅਗਰ ਤੁਹਾਡੇ ਨਾਂ, ਤੁਹਾਡੇ ਪੇਰੈਂਟਸ ਦਾ ਜਾਂ ਤੁਹਾਡੇ ਨਾਮ ਵਿੱਚ ਤੁਹਾਡੇ ਆਧਾਰ ਕਾਰਡ 'ਤੇ ਪ੍ਰੋਬਲਮ ਹੈ ਤਾਂ ਕਿਰਪਾ ਕਰਕੇ ਉਹਨੂੰ ਅਪਡੇਟ ਕਰਵਾਓ। ਸਰ, ਮੈਡੀਕਲ 'ਚ ਰਿਜੈਕਟ ਕੀਤੇ ਹੋਇਆਂ ਨੂੰ ਦੁਬਾਰਾ ਮੌਕਾ ਮਿਲਦਾ ਜਾਂ ਨਹੀਂ? ਦੇਖੋ ਜੀ, ਇੱਕ ਵਾਰੀ ਮੌਕਾ ਮਿਲਦਾ, ਉਹ MH ਪਾ ਦਿੰਦੇ ਆ, ਠੀਕ ਹੈ। MH ਪਾ ਕੇ ਕਹਿੰਦੇ ਆ, ਕਿਸੇ ਵੀ ਹੋਸਪਿਟਲ 'ਚ ਤੁਹਾਨੂੰ ਰੈਫਰ ਕਰ ਦਿੰਦੇ ਆ ਵੀ ਉੱਥੋਂ ਜਾ ਕੇ ਤੁਸੀਂ ਆਪਣਾ ਜਿਹੜਾ ਹੈਗਾ ਮੈਡੀਕਲ ਦੁਬਾਰਾ ਚੈੱਕਅਪ ਕਰਵਾ ਕੇ ਲਿਆਓ, ਅਤੇ ਤੁਸੀਂ ਉਹ ਦੁਬਾਰਾ ਜਿਹੜੀ ਰਿਪੋਰਟ ਆਪਦੇ ਡਿਸਟ੍ਰਿਕਟ ਜਾਂ ਬਟਾਲੀਅਨ ਦੇ ਵਿੱਚ ਸਬਮਿਟ ਕਰਨੀ ਹੁੰਦੀ ਆ। ਸਰ, ਮੇਰੇ 10th ਦੇ ਸਰਟੀਫਿਕੇਟ 'ਚ ਮੇਰੇ ਫਾਦਰ ਦਾ ਨੇਮ ਪੰਜਾਬੀ 'ਚ ਭੂਸ਼ਣ ਹੈ ਅਤੇ ਪਲੱਸ 2 'ਚ ਨਾਣੇ ਨਾਲ ਹੈ, ਠੀਕ ਹੈ, ਬਾਕੀ ਇੰਗਲਿਸ਼ ਵਾਲੇ ਸਹੀ ਹੈ, ਪਲੀਜ਼ ਰਿਪਲਾਈ। ਤਾਂ ਕਿਰਪਾ ਕਰਕੇ ਇਹਨੂੰ ਅਪਡੇਟ ਕਰਵਾਓ, ਠੀਕ ਹੈ। 10th ਜਾਂ ਚਾਹੇ ਤਾਂ 10th ਦਾ ਕਰਵਾ ਲਓ। ਅਗਰ ਜਿਹੜੇ ਡਾਕੂਮੈਂਟ 'ਚ ਮਤਲਬ ਕਿ ਜਿੱਥੇ ਸਾਰੇ ਕਿਤੇ ਸੇਮ ਹੈ ਉਹਨੂੰ ਸੇਮ ਰੱਖ ਲਓ, ਜਿਹੜਾ ਇੱਕ ਗਲਤ ਹੈ, ਅਗਰ 10th ਦਾ ਗਲਤ ਹੈ ਤਾਂ 10th ਦਾ ਅਪਡੇਟ ਕਰਵਾ ਲਓ, ਅਗਰ ਸਿਰਫ ਪਲੱਸ 2 ਤੇ ਗਲਤ ਹੈ ਤਾਂ ਸਿਰਫ ਪਲੱਸ 2 ਦਾ ਅਪਡੇਟ ਕਰਵਾ ਲਓ, ਠੀਕ ਹੈ। ਸਰ, ਆਇਡੈਂਟੀਟੀ ਮਾਰਕ ਵਿੱਚ ਬਰਥ ਮਾਰਕ ਦੀ ਜਗ੍ਹਾ 'ਤੇ ਬਰਥ ਅੱਛਾ, ਇਸ ਚੀਜ਼ ਦਾ ਦੇਖੋ ਜੀ ਕੋਈ ਇਸ਼ੂ ਨਹੀਂ ਹੈਗਾ, ਐਫੀਡੇਵਿਟ ਕਰਵਾ ਲਿਓ, ਕੋਈ ਬਾਈ ਟਾਈਪਿੰਗ ਮਿਸਟੇਕ ਲਿਖਿਆ ਗਿਆ। ਸਰ, ਆਇਡੈਂਟੀਟੀ ਮਾਰਕ ਵਿੱਚ ਇਹ ਆਪਣਾ ਸੇਮ ਕਮੈਂਟ ਆ ਗਿਆ, ਠੀਕ ਹੈ। ਹੈਲੋ ਸਰ, ਮੈਂ ਫੋਰਮ ਭਰਨ ਲੱਗੇ ਐਡਰੈਸ ਵਿੱਚ ਤਹਿਸੀਲ ਨਹੀਂ ਪਾਈ ਜੀ, ਵਿਲੇਜ ਐਂਡ ਤਹਿਸੀਲ ਸੇਮ ਹੀ ਆ ਸਾਡੀ, ਪਰ ਆਧਾਰ ਕਾਰਡ 'ਤੇ ਅਲੱਗ ਅਲੱਗ ਤਹਿਸੀਲ। ਕੋਈ ਚੱਕਰ ਨਹੀਂ ਹੈਗਾ, ਆਧਾਰ ਕਾਰਡ 'ਤੇ ਅਲੱਗ ਤੋਂ ਤਹਿਸੀਲ, ਦੇਖੋ ਤਹਿਸੀਲ ਤੁਹਾਡਾ ਪਿੰਡ ਹੀ ਲਿਖਿਆ ਹੋਇਆ ਤਾਂ ਵੀ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ। ਅਤੇ ਮਤਲਬ ਕਿ ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ, ਅਗਰ ਤੁਸੀਂ ਫੋਰਮ ਫਿਲ ਕਰਨ ਵੇਲੇ ਕੁਛ ਤਹਿਸੀਲ ਭਰੀ ਆ ਜਾਂ ਨਹੀਂ ਭਰੀ, ਇਹ ਚੀਜ਼ ਦਾ ਤੁਸੀਂ ਕੋਈ ਡਾਊਟ ਨਾ ਮੰਨੋ, ਠੀਕ ਹੈ। Sir, other state general girls ਕੋ ਕਿਸ 'ਚ ਕਾਊਂਟ ਕੀਆ ਜਾਏਗਾ, ਜਨਰਲ ਗਰਲਸ ਜਾਂ ਜਨਰਲ ਬੋਏ? ਦੇਖੋ, ਜਿਹੜੀ ਤੁਹਾਡੀ ਫਿਜ਼ੀਕਲ ਦੀ ਕੱਟ ਆਫ ਆਈ ਸੀ ਉਹ ਤੁਹਾਡੀ ਜਨਰਲ ਜਿਹੜੀ ਹੈਗੀ ਆ ਮਤਲਬ ਕਿ ਫੀਮੇਲਸ ਦੇ ਬਰਾਬਰ ਆਈ ਸੀ। ਤੁਹਾਡੀ DV ਦੀ ਕੱਟ ਆਫ ਆਊਗੀ ਉਹ ਵੀ ਜਨਰਲ ਫੀਮੇਲ ਦੇ ਬਰਾਬਰ ਆਊਗੀ, ਪਰ ਜਿਹੜੀ ਤੁਹਾਡੀ ਫਾਈਨਲ ਕੱਟ ਆਫ ਆ, ਜਿੱਥੇ ਜਾ ਕੇ ਤੁਹਾਨੂੰ ਡਿਸਟ੍ਰਿਕਟ ਜਾਂ ਬਟਾਲੀਅਨ ਅਲਾਟ ਹੋਣੀ ਆ, ਉਹ ਜਨਰਲ ਬੋਆਇਜ਼ ਦੀ ਕੱਟ ਆਫ ਤੁਹਾਨੂੰ ਜਿਹੜੀ ਹੈਗੀ ਆ ਪਾਸ ਕਰਨੀ ਪਊਗੀ, ਠੀਕ ਹੈ। ਸਰ ਜੀ, ਮੇਰਾ 10th school ਦਾ ਨਾਮ ਮਾਰਕਸ਼ੀਟ ਦੇ ਵਿੱਚ MDSBN senior secondary school ਹੈ, ਬਟ ਮੈਂ ਫੋਰਮ 'ਚ MDS ਵਿਦਿਆ ਨਿਕੇਤਨ ਸੈਕੰਡਰੀ ਸਕੂਲ ਲਿਖਿਆ ਫਿਲ ਕੀਤਾ ਹੈ, ਤੋ ਐਫੀਡੇਵਿਟ ਬਣਵਾਉਣਾ ਪੜੇਗਾ? ਦੇਖੋ ਜੀ, ਇਸ ਚੀਜ਼ ਲਈ ਮਤਲਬ ਕਿ ਕੋਈ ਐਫੀਡੇਵਿਟ ਬਣਾਉਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਜਿਹੜੇ ਸਾਰੇ ਡਾਕੂਮੈਂਟਸ ਨੇ ਉਹ ਵੀ ਉੱਥੇ ਚੈੱਕ ਹੋਣਗੇ, ਠੀਕ ਹੈ। ਉਹਨਾਂ ਦੇ ਉੱਤੇ ਵੀ ਨਾਮ ਲਿਖਿਆ ਹੋਇਆ। ਅਗਰ ਆਪਾਂ ਕਹਿ ਸਕਦੇ ਅੱਖਰ ਦੀ ਗਲਤੀ ਹੁੰਦੀ ਜਾਂ ਅੱਖਰ ਮਿਸਿੰਗ ਹੁੰਦਾ, ਫਿਰ ਤੁਸੀਂ ਕਰਵਾ ਸਕਦੇ ਸੀ। ਅਗਰ ਤੁਸੀਂ ਆਪਣਾ ਆਪ ਮਤਲਬ ਕਿ ਡਾਊਟ ਫਰੀ ਹੋਣਾ ਚਾਹੁੰਦੇ ਹੋ, ਰਿਸਕ ਫਰੀ ਹੋਣਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕਿ ਹਾਂ ਕਈ ਵਾਰੀ ਆਪਦੇ ਆਪ ਨੂੰ ਟੈਨਸ਼ਨ ਹੁੰਦੀ, ਤਾਂ ਤੁਸੀਂ ਆਪਣਾ ਜਿਹੜਾ ਹੈਗਾ ਐਫੀਡੇਵਿਟ ਕਰਵਾ ਸਕਦੇ ਹੋ। ਵੈਸੇ ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਸਰ, ਮੇਰਾ BC ਦਾ ਸਰਟੀਫਿਕੇਟ 2024 ਬਣਿਆ ਹੈ ਔਰ ਨਿਊ BC ਦਾ ਸਰਟੀਫਿਕੇਟ? ਨਹੀਂ, ਅਗਰ 2024 ਦਾ ਬਣਿਆ ਹੈ ਤਾਂ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ। ਜਿਹੜਾ ਮਤਲਬ ਕਿ ਆਪਾਂ ਕਹਿ ਸਕਦੇ ਰੈਜ਼ੀਡੈਂਸ ਸਰਟੀਫਿਕੇਟ ਹੁੰਦਾ, ਉਹ ਮੈਕਸਿਮਮ 3 ਤੋਂ 4 ਸਾਲਾਂ ਦਾ ਚਾਹੀਦਾ, ਠੀਕ ਹੈ। ਅਤੇ ਜਿਹੜਾ ਬਰਥ ਆਪਣਾ ਤੁਹਾਡਾ, ਸੋਰੀ, ਆਪਣਾ ਜਿਹੜਾ ਤੁਹਾਡਾ ਕੈਟਾਗਰੀ ਸਰਟੀਫਿਕੇਟ ਹੈ, ਕਾਸਟ ਸਰਟੀਫਿਕੇਟ ਹੈ, ਇਹ ਮਤਲਬ ਕਿ ਜ਼ਿਆਦਾ ਵੀ ਚੱਲ ਜਾਂਦਾ, 5 ਤੋਂ 6 ਸਾਲਾਂ ਦਾ ਵੀ ਚੱਲ ਜਾਂਦਾ, ਪਰ ਇਹ ਤਾਂ ਤੁਹਾਡਾ 2024 'ਚ ਬਣਿਆ, ਤੁਹਾਨੂੰ ਕੋਈ ਲੋੜ ਨਹੀਂ ਹੈਗੀ, ਠੀਕ ਹੈ, ਅਪਡੇਟ ਕਰਵਾਉਣ ਦੀ। ਹੁਣ ਆਪਾਂ ਨੈਕਸਟ ਕਮੈਂਟ ਦੇਖਦੇ ਹਾਂ। ਸਰ, ਮੈਂ ਫੋਰਮ ਫਿਲ ਕਰਨ ਟਾਈਮ ਜੋ ਆਧਾਰ ਕਾਰਡ ਅਪਲੋਡ ਕੀਤਾ ਸੀ, ਉਸ 'ਚ ਫੋਟੋ ਪੁਰਾਣੀ ਹੈ। ਕੋਈ ਚੱਕਰ ਨਹੀਂ, ਅਗਰ ਫੋਟੋ ਪੁਰਾਣੀ ਹੈ, ਹੁਣ ਅਪਡੇਟ ਕਰਵਾਉਣ ਦੀ ਨੀਡ ਹੈ ਜਾਂ ਸੇਮ ਹੀ ਚੱਲ ਜੂ? ਸੇਮ ਚੱਲ ਜੂਗਾ ਦੇਖੋ, ਅਤੇ ਕੋਈ ਅਪਡੇਟ ਕਰਵਾਉਣ ਦੀ ਲੋੜ ਨਹੀਂ ਹੈਗੀ। ਅਤੇ ਹੁਣ ਮੇਰੇ ਕੋਲ ਸੇਮ ਹੀ ਹੈ ਜੋ ਅਪਲੋਡ ਕੀਤਾ ਸੀ। ਬਸ ਇਹੀ ਤੁਸੀਂ ਜਿਹੜਾ ਹੈਗਾ ਅਗਰ ਸੇਮ ਹੈ, ਸੇਮ ਹੀ ਤੁਸੀਂ ਨਾਲ ਲੈ ਕੇ ਜਾਣਾ ਡਾਕੂਮੈਂਟ ਵੈਰੀਫਿਕੇਸ਼ਨ ਸਮੇਂ, ਠੀਕ ਹੈ। ਅਤੇ ਤੁਹਾਨੂੰ ਨਾ ਕੋਈ ਅਪਡੇਟ ਕਰਵਾਉਣ ਦੀ ਲੋੜ ਆ, ਨਾ ਤੁਹਾਨੂੰ ਕੁਛ ਚੇਂਜ ਕਰਵਾਉਣ ਦੀ ਲੋੜ ਆ। ਸਤਿ ਸ਼੍ਰੀ ਅਕਾਲ ਸਰ ਜੀ। ਸਤਿ ਸ਼੍ਰੀ ਅਕਾਲ ਜੀ। ਮੇਰਾ SCMB ਦਾ ਕਾਸਟ ਸਰਟੀਫਿਕੇਟ 2019 ਦਾ ਸੀ, ਮਤਲਬ ਪੰਜਾਬ ਪੁਲਿਸ ਫੋਰਮ ਫਿਲ ਕਰਨ ਮੈਂ ਅਪਲੋਡ ਕੀਤਾ ਸੀ, ਠੀਕ ਹੈ। ਇਹ ਫਿਰ ਅਗਰ ਤੁਹਾਡਾ 2019 ਦਾ ਸੀ ਤਾਂ ਇਹ ਤੁਹਾਨੂੰ ਜਿਹੜਾ ਹੈਗਾ ਨਾਲ ਲੈ ਕੇ ਜਾਣਾ ਪਊਗਾ। ਅਤੇ ਹੁਣ ਮੈਂ 2025 'ਚ ਨਿਊ ਸਰਟੀਫਿਕੇਟ ਵੀ ਬਣਵਾ ਲਿਆ, 2019 ਵਾਲਾ ਸਰਟੀਫਿਕੇਟ ਵੀ ਮੇਰੇ ਕੋਲ ਹੈ, ਸਬਮਿਟ ਨਹੀਂ ਕਰਵਾਇਆ ਜੀ। ਅਤੇ ਸਰ, ਮੈਨੂੰ ਐਫੀਡੇਵਿਟ ਬਣਵਾਉਣਾ ਚਾਹੀਦਾ ਜਾਂ ਨਹੀਂ, ਪਲੀਜ਼? ਨਹੀਂ, ਤੁਹਾਨੂੰ ਐਫੀਡੇਵਿਟ ਬਣਾਉਣ ਦੀ ਕੋਈ ਲੋੜ ਨਹੀਂ। ਤੁਸੀਂ ਆਪਣਾ ਪੁਰਾਣਾ ਵੀ ਨਾਲ ਲੈ ਕੇ ਜਾਣਾ ਅਤੇ ਅਗਰ ਉੱਥੇ ਡਿਮਾਂਡ ਕੀਤੀ ਤਾਂ ਤੁਸੀਂ ਆਪਣਾ ਜਿਹੜਾ ਹੈਗਾ ਮਤਲਬ ਕਿ ਨਿਊ ਵੀ ਸਬਮਿਟ ਕਰਵਾ ਸਕਦੇ ਹੋ, ਨਿਊ ਵੀ ਉੱਥੇ ਦਿਖਾ ਸਕਦੇ ਹੋ, ਠੀਕ ਹੈ। ਪਹਿਲੇ ਫਿਲਹਾਲ ਤੁਸੀਂ ਫਸਟ ਪ੍ਰੈਫਰੈਂਸ ਤੁਸੀਂ ਆਪਣੇ ਪੁਰਾਣੇ ਸਰਟੀਫਿਕੇਟ ਨੂੰ ਦੇਣੀ ਆ ਅਤੇ ਪੁਰਾਣਾ ਸਰਟੀਫਿਕੇਟ ਜਿਹੜਾ ਤੁਸੀਂ ਨਾਲ ਲਾਇਆ, ਪੁਰਾਣੇ ਦਾ ਮਤਲਬ ਇਹ ਨਹੀਂ ਕੋਈ ਜ਼ਿਆਦਾ ਪੁਰਾਣਾ ਹੋਵੇ, ਜਿਹੜਾ ਤੁਸੀਂ ਨਾਲ ਅਟੈਚ ਕਰਿਆ ਫੋਰਮ ਫਿਲ ਕਰਨ ਵੇਲੇ, ਉਹੀ ਸਰਟੀਫਿਕੇਟ ਤੁਸੀਂ ਨਾਲ ਲੈ ਕੇ ਜਾਣਾ ਅਤੇ ਤੁਹਾਨੂੰ ਐਫੀਡੇਵਿਟ ਕਰਵਾਉਣ ਦੀ ਕੋਈ ਲੋੜ ਨਹੀਂ ਇਸ ਚੀਜ਼ ਲਈ, ਠੀਕ ਹੈ। ਤੁਸੀਂ ਉਹ ਅਗਰ ਤੁਹਾਡਾ ਉਹਨਾਂ ਦਾ ਪੁਰਾਣਾ ਚੱਲ ਗਿਆ ਤਾਂ ਠੀਕ ਹੈ, ਅਦਰਵਾਈਜ਼ ਤੁਸੀਂ ਨਵਾਂ ਸਰਟੀਫਿਕੇਟ ਦਿਖਾ ਦਿਓ, ਠੀਕ ਹੈ, ਉਹ ਉਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਸਰ, ਮੇਰੀ ਆਈਸ 'ਚ ਇੰਜਰੀ ਹੈ, ਮੈਡੀਕਲ ਹੋ ਜਾਊਗਾ ਪਾਸ? ਸਰ, ਮੈਨੂੰ 6/9 ਦਿਖਦਾ ਹੈ, ਐਵਰੇਜ ਰਿਪਲਾਈ। ਦੇਖੋ ਜੀ, ਕੋਈ ਇਸ਼ੂ ਨਹੀਂ ਹੈਗਾ। ਜਿਹੜੀ ਆਈਜ਼ ਦੀ ਇੰਜਰੀ ਜਾਂ ਮਤਲਬ ਕਿ ਘੱਟ ਦਿਖਦਾ, ਉਸ ਚੀਜ਼ ਦਾ ਵੀ ਕੋਈ ਇਸ਼ੂ ਨਹੀਂ ਹੈਗਾ। ਤੁਸੀਂ ਲੇਜ਼ਰ ਲੂਜ਼ਰ ਕਰਵਾ ਲਓ, ਟਰੀਟਮੈਂਟ ਹੋ ਜਾਂਦਾ ਅਤੇ ਮਤਲਬ ਬਸ ਬੰਦੇ ਨੂੰ ਸਾਫ਼ ਦਿਖਦਾ ਹੋਵੇ ਪ੍ਰੋਪਰ ਤਰੀਕੇ ਨਾਲ, ਜਿਹੜਾ ਉੱਥੇ ਸਾਹਮਣੇ ਬੋਰਡ ਦੇ ਉੱਤੇ ਲਿਖਿਆ ਹੋਊਗਾ ਤੁਸੀਂ ਉਹ ਪੜ੍ਹਨਾ। ਅਗਰ ਤੁਹਾਡਾ ਉਹ ਕਲੀਅਰ ਹੁੰਦਾ ਤਾਂ ਤੁਹਾਨੂੰ ਜਿਹੜਾ ਹੈਗਾ ਪਾਸ ਕਰ ਦਿੱਤਾ ਜਾਊਗਾ, ਠੀਕ ਹੈ। ਮੇਨਲੀ ਗੱਲ ਹੁੰਦੀ ਹੈ ਕਿ ਬੰਦਾ ਜਿਹੜਾ ਕਲਰ ਬਲਾਈਂਡ ਨਾ ਹੋਵੇ। ਆਈਸ ਟੈਸਟ ਦਾ ਇਹੀ ਮੇਨ ਹੈ ਕਿ ਕਲਰ ਬਲਾਈਂਡ ਨਹੀਂ ਹੋਣਾ ਚਾਹੀਦਾ। ਸਰ, ਮੇਰਾ ਕਾਸਟ ਸਰਟੀਫਿਕੇਟ ਨਾਇਬ ਤਹਿਸੀਲਦਾਰ ਵਾਲਾ ਬਣਾਇਆ ਹੋਇਆ, ਉਹ ਚੱਲ ਜੂਗਾ? ਹਾਂਜੀ, ਚੱਲ ਜੂਗਾ। ਬਸ ਤੁਹਾਡਾ ਜਿਹੜਾ ਮਤਲਬ ਕਿ ਆਹ ਆਪਾਂ ਕਹਿ ਸਕਦੇ ਹਾਂ ਅਫੀਸ਼ੀਅਲੀ ਇਹ ਆਪਾਂ ਕਹਿ ਸਕਦੇ ਹਾਂ ਸਾਈਨ ਹੋਏ ਹੋਏ ਨੇ, ਠੀਕ ਹੈ। ਇਸ ਚੀਜ਼ ਦਾ ਕੋਈ ਚੱਕਰ ਨਾ ਮੰਨੋ। ਵੀਰ ਜੀ, ਨਹੀਂ ਆ ਸਕਦੇ 2024 ਵਾਲੇ, ਕਿਉਂਕਿ 2024 ਵਾਲਿਆਂ ਦੇ ਡਾਕੂਮੈਂਟ ਜਮ੍ਹਾਂ ਹੋ ਚੁੱਕੇ ਆ। ਹਾਂ, ਇਹ ਜਿਹੜਾ ਆਪਾਂ ਕਮੈਂਟ ਸੀਗਾ, ਇਹ ਮਤਲਬ ਕਿ ਆਪਣੇ ਸਟੂਡੈਂਟ ਨੇ ਕਰਿਆ ਹੋਇਆ ਸੀਗਾ ਕਿ 2024 ਵਾਲੇ ਬੱਚੇ ਜਾਂ 2025 ਵਾਲੇ ਬੱਚਿਆਂ ਦਾ ਆਪਾਂ ਇੱਕ ਵੀਡੀਓ ਪਾਈ ਸੀ ਕਿ ਉਹ 2024 ਵਾਲੇ ਬੱਚੇ ਵੀ ਆ ਸਕਦੇ ਜਿਹੜੇ ਹੈਗੇ ਡਾਕੂਮੈਂਟ ਵੈਰੀਫਿਕੇਸ਼ਨ ਦੇਣ। ਹੁਣ ਗੱਲ ਇਹ ਹੈ ਕਿ ਬੱਚੇ ਕਹਿੰਦੇ ਨੇ ਕਿ 2024 ਵਾਲੇ ਬੱਚਿਆਂ ਦੇ ਜਿਹੜੇ ਡਾਕੂਮੈਂਟ ਨੇ ਉਹ ਸਬਮਿਟ ਨੇ। ਦੇਖੋ, ਇਸ ਚੀਜ਼ ਦਾ ਇੰਨਾ ਇਸ਼ੂ ਨਹੀਂ ਹੁੰਦਾ, ਜਿਹੜੇ ਵੀ ਡਾਕੂਮੈਂਟ ਸਬਮਿਟ ਨੇ, ਡਾਕੂਮੈਂਟ ਕਢਵਾ ਵੀ ਸਕਦੇ ਆ ਜਾ ਕੇ। ਅਤੇ ਅਗਰ ਕਿਸੇ ਬੱਚੇ ਨੂੰ ਲੋੜ ਹੁੰਦੀ ਹੈ ਤਾਂ ਉਹ ਆਪਣੇ ਡਾਕੂਮੈਂਟ ਆਪਣੀ ਬਟਾਲੇ 'ਚੋਂ ਜਾ ਕੇ, ਅਗਰ ਉਹਨਾਂ ਦੀ ਵੈਰੀਫਿਕੇਸ਼ਨ ਹੋ ਕੇ ਆ ਚੁੱਕੀ ਆ, ਆਪਣੇ ਡਿਸਟ੍ਰਿਕਟ 'ਚੋਂ ਜਾ ਕੇ ਡਾਕੂਮੈਂਟ ਉਹ ਉੱਥੇ ਲੈਟਰ ਦੇ ਕੇ ਡਾਕੂਮੈਂਟ ਆਪਣੇ ਵਾਪਸ ਲੈ ਸਕਦਾ, ਠੀਕ ਹੈ। ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੁੰਦਾ। ਪੁਲਿਸ ਬਿਨਾਂ ਕੋਈ ਹੋਰ ਪੋਸਟ ਦੇ ਨਹੀਂ। ਦੇਖੋ ਜੀ, ਇਸ ਚੀਜ਼ ਬਾਰੇ ਇੱਕ ਕੱਲ੍ਹ ਆਪਾਂ ਵੀਡੀਓ ਜਿਹੜੀ ਹੈਗੀ ਆ, ਬੱਚੇ ਨੇ ਕਮੈਂਟ ਕਰਿਆ ਸੀ ਕਿ subinspector ਦੀ ਪੋਸਟ ਕਦੋਂ ਆਉਣੀ ਆ। ਮੈਂ ਜਿਹੜੀ subinspector ਬਾਰੇ ਤੁਹਾਨੂੰ ਪਹਿਲਾਂ ਗੱਲ ਦੱਸਤੀ ਸੀ ਕਿ ਹੁਣ subinspector ਦੀਆਂ ਜਿਹੜੀਆਂ ਕਿ ਤੁਸੀਂ SI ਦੀ ਭਰਤੀ ਦੇ ਨਾਮ ਨਾਲ ਜਾਣਦੇ ਹੋ, ਉਹ ਭਰਤੀਆਂ ਹੁਣ SI ਦੀਆਂ ਭਰਤੀਆਂ ਆਪਣੇ ਪੰਜਾਬ ਦੇ ਵਿੱਚ ਨਹੀਂ ਆਊਗੀ, ਕਿਉਂਕਿ ਮਹਿਕਮੇ ਦੇ ਵਿੱਚ ਇਸ ਚੀਜ਼ ਦਾ ਇਸ਼ੂ ਕ੍ਰੀਏਟ ਹੋ ਗਿਆ ਸੀਗਾ ਕਿ ਜਿਹੜੇ ਸੀ ਆਪਣੇ ਪੁਰਾਣੇ ਮੁਲਾਜ਼ਮ ਬੈਠੇ ਨੇ, ਹੁਣ ਉਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਕਿ ਪ੍ਰਮੋਟ ਕੀਤਾ ਜਾਵੇ, ਉਹਨਾਂ ਨੂੰ ਵੀ ਮੌਕਾ ਮਿਲੇ ਕਿ ਉਹ ਥੋੜ੍ਹਾ ਜਿਹਾ ਹਾਈ ਲੈਵਲ 'ਤੇ ਜਾਣ। ਹੁਣ ਕੁਛ ਮਤਲਬ ਕਿ ਆਪਾਂ ਚਲੋ ਉਹ ਗੱਲ ਅਲੱਗ ਹੈ ਕਿ ਹੁਣ ਵਾਲੇ ਬੱਚੇ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਨੇ, ਠੀਕ ਹੈ, ਜ਼ਿਆਦਾ ਮਤਲਬ ਕਿ ਮਾਇੰਡ ਉਹਨਾਂ ਦਾ ਐਕਟਿਵ ਹੈ। ਪਰ ਹੁਣ ਇਹ ਵੀ ਚੀਜ਼ ਵੀ ਹੈ ਕਿ ਜਿਹੜੇ ਹੁਣ ਬੰਦੇ ਨੂੰ 40 ਸਾਲ ਹੋ ਗਏ ਸਰਵਿਸ ਕਰਦੇ ਨੂੰ, ਮਤਲਬ ਕਿ ਤੁਸੀਂ ਮੰਨ ਕੇ ਚੱਲੋ 58 ਸਾਲ ਤੱਕ ਦੀ ਸਰਵਿਸ ਹੁੰਦੀ ਹੈ, ਅਗਰ ਕੋਈ 20-22 ਸਾਲਾਂ ਦਾ ਭਰਤੀ ਹੋ ਗਿਆ ਤਾਂ ਉਹਨੂੰ 20 ਸਾਲ ਸਰਵਿਸ ਕਰਦੇ ਨੂੰ ਹੋ ਗਏ, ਤਾਂ ਉਹਨੂੰ ਵੀ ਜਿਹੜਾ ਹੈਗਾ ਥੋੜ੍ਹੀ ਸੀਨੀਓਰਟੀ ਮਿਲਣੀ ਚਾਹੀਦੀ ਆ। ਇਸ ਚੀਜ਼ ਲਈ ਤੁਹਾਨੂੰ ਵੀ ਐਪਰੀਸ਼ੀਏਟ ਕਰਨਾ ਚਾਹੀਦਾ। ਅਤੇ ਬਾਕੀ ਗੱਲ ਰਹਿ ਗਈ ਆਪਣੇ ਮਤਲਬ ਕਿ ਹੋਰ ਪੋਸਟਾਂ ਦੀ, ਹੋਰ ਪੋਸਟਾਂ ਜਿਹੜੀਆਂ ਹੁਣ 2026 ਦੇ ਵਿੱਚ ਤੁਹਾਨੂੰ PSSSB ਦੇ seniorassistent ਦੀ ਆ ਗਈ, ਠੀਕ ਹੈ, ਅਤੇ ਐਕਸਾਈਜ਼ ਇੰਸਪੈਕਟਰ ਦੀ ਆ ਗਈ, ਅਤੇ ਹੁਣ ਜਿਵੇਂ ਪਿੱਛੇ ਮਾਰਚ ਦੇ ਵਿੱਚ Labour Inspector ਦਾ ਐਗਜ਼ਾਮ ਹੋਇਆ ਸੀਗਾ, ਅਤੇ ਹੋਰ ਵੀ ਮਤਲਬ ਕਿ BDO, patwari ਦੀਆਂ ਹੁਣ 1001 ਅਸਾਮੀ ਦਾ ਜਿਹੜਾ ਹੈਗਾ ਗਾ ਨੋਟਿਸ ਪਬਲਿਸ਼ਡ ਹੋਇਆ, ਠੀਕ ਹੈ। ਹੋਰ ਬਹੁਤ ਸਾਰੀਆਂ ਜੋਬਸ ਜਿਹੜੀਆਂ ਹੈਗੀਆਂ 2026 ਦੇ ਵਿੱਚ ਆਉਣਗੀਆਂ, ਕਿਉਂਕਿ 2027 ਦੇ ਵਿੱਚ ਇਲੈਕਸ਼ਨਸ ਨੇ ਅਤੇ 2026 ਦੇ ਵਿੱਚ ਤੁਹਾਨੂੰ ਜਿਹੜੀਆਂ ਭਰ ਭਰ ਕੇ ਨੌਕਰੀਆਂ ਦੇਖਣ ਨੂੰ ਮਿਲਣਗੀਆਂ। ਤਾਂ ਕਿਰਪਾ ਕਰਕੇ 2026 ਲਈ ਆਪਣੀ ਜਿਹੜੀ ਤਿਆਰੀ ਨੂੰ ਫੁੱਲ ਖਿੱਚੋ, ਠੀਕ ਹੈ। ਅਤੇ ਨੈਕਸਟ ਹੈਗਾ ਆਪਣਾ, ਸਰ ਜੀ ਪਲੀਜ਼ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਲਈ ਮਦਦ ਕਰੋ। 2021 ਦੀ ਪੰਜਾਬ ਪੁਲਿਸ TCS constable ਦੀ ਭਰਤੀ ਦੀਆਂ 1000 ਪਲੱਸ ਪੋਸਟ ਖਾਲੀ ਨੇ, ਉਹ ਭਰਤੀ ਦੀ ਸੈਕਿੰਡ ਲਿਸਟ ਬਾਰੇ ਗੱਲ ਕਰਨੀ ਚਾਹੀਦੀ ਹੈ ਸਰ, ਵੀ ਓਵਰਏਜ ਕੈਂਡੀਡੇਟ ਕੋਲ ਹੋਰ ਕੋਈ ਆਪਸ਼ਨ ਵੀ ਨਹੀਂ ਹੈ। ਦੇਖੋ ਜੀ, ਅਗਰ ਅਸੀਂ ਅਪੀਲ ਕਰਾਂਗੇ, ਠੀਕ ਹੈ, ਬਾਕੀ ਅਗਰ ਕੋਈ ਵੀ ਅਫੀਸ਼ੀਅਲ ਤੌਰ 'ਤੇ ਇਸ ਬਾਰੇ ਜਾਂ ਸੈਕਿੰਡ ਲਿਸਟ ਬਾਰੇ ਤੁਹਾਡੇ ਬਾਰੇ ਕੋਈ ਜਾਣਕਾਰੀ ਆਊਗੀ ਤਾਂ ਅਸੀਂ ਇਸ ਚੀਜ਼ ਬਾਰੇ ਵੀ ਮਤਲਬ ਕਿ ਮੁੱਦਾ ਜਿਹੜਾ ਤੁਹਾਡਾ ਹੋਊਗਾ ਉਸ ਨਾਲ ਤੁਹਾਡੇ ਨਾਲ ਖੜਾਂਗੇ। ਪਰ ਫਿਲਹਾਲ ਮੈਂ ਇਸ ਚੀਜ਼ ਲਈ ਇਕੱਲਾ ਕੁਛ ਨਹੀਂ ਕਰ ਸਕਦਾ। ਤੁਸੀਂ ਆਪਣਾ ਜਿਹੜਾ ਹੈਗਾ ਜਿਹੜੇ ਬੱਚੇ ਹੋ ਤੁਸੀਂ ਸੈਕਿੰਡ ਲਿਸਟ ਦੇ ਵਿੱਚ ਅਗਰ ਤੁਹਾਡਾ ਨਾਮ ਹੈਗਾ ਤਾਂ ਤੁਸੀਂ ਇਕੱਠੇ ਹੋ ਅਤੇ ਕੋਈ ਮੰਗ ਪੱਤਰ ਜਿਹੜੇ ਹੈਗੇ ਆਪਣੇ ਏਰੀਏ ਦੇ ਕਿਸੇ MLA ਨੂੰ ਜਾਂ ਮਾਨ ਸਾਹਿਬ ਕੋਲ ਜਾ ਕੇ ਉਹਨਾਂ ਦੀ ਜਿਹੜੀ ਹੈਗੀ ਟੀਮ ਹੈ, ਮਤਲਬ ਕਿ ਉਹਨਾਂ ਕੋਲ ਜਾ ਕੇ ਤੁਸੀਂ ਮੰਗ ਪੱਤਰ ਦੇ ਸਕਦੇ ਹੋ।
ਸਰ, ਫੋਰਮ ਫਿਲ ਕਰਨ ਟਾਈਮ ਆਧਾਰ ਕਾਰਡ ਓਰੀਜਨਲ ਆਇਆ ਨਹੀਂ ਸੀ ਹਜੇ, ਤਾਂ ਕਰਕੇ ਡਾਊਨਲੋਡ ਕਰਕੇ ਹੋਇਆ ਅਪਲੋਡ ਕਰਤਾ ਸੀ। ਉਸ 'ਚ ਉਹ ਕੁਐਸਚਨ ਮਾਰਕਸ ਜਾਂ ਸੀ ਸਿਗਨੇਚਰ ਨਾਟ ਡਿਸਕੁਆਲੀਫਾਈਡ ਵਾਲਾ ਇਸ਼ੂ ਤਾਂ ਨਹੀਂ? ਦੇਖੋ ਜੀ, ਕੋਈ ਮਤਲਬ ਕਿ ਇਹ ਇਸ਼ੂ ਨਹੀਂ ਹੈਗਾ। ਅਗਰ ਉਸ ਸਮੇਂ ਤੁਸੀਂ ਡਾਊਨਲੋਡ ਕਰਕੇ ਲਾਤਾ ਸੀ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਠੀਕ ਹੈ। ਪਰ ਹੁਣ ਐਫੀਡੇਵਿਟ ਕਰਵਾ ਲਿਓ। ਐਫੀਡੇਵਿਟ 'ਚ ਮਤਲਬ ਕਿ ਇਹ ਸਾਰੀ ਪ੍ਰੋਬਲਮ ਆ ਜਿਹੜੀ ਉਹ ਲਿਖ ਦਿਓ ਕਿ ਉਸ ਸਮੇਂ ਆਧਾਰ ਕਾਰਡ ਨਵਾਂ ਨਹੀਂ ਆਇਆ ਸੀਗਾ, ਤਾਂ ਮੈਂ ਕਰਕੇ ਜਿਹੜੀ ਹੈਗੀ ਮਤਲਬ ਕਿ ਔਨਲਾਈਨ ਡਾਊਨਲੋਡ ਕਰਕੇ ਲਾਤਾ ਸੀ ਅਤੇ ਹੁਣ ਮੇਰੇ ਕੋਲ ਆਪਣਾ ਆਧਾਰ ਕਾਰਡ ਜਿਹੜਾ ਓਰੀਜਨਲ ਹੈਗਾ, ਠੀਕ ਹੈ। ਇਹ ਸਾਰਾ ਕੁਛ ਤੁਸੀਂ ਇਸ ਤਰੀਕੇ ਨਾਲ ਐਫੀਡੇਵਿਟ ਕਰਵਾ ਕੇ ਬਣਾ ਦਿਓ, ਠੀਕ ਹੈ। ਹੈਲੋ ਸਰ, ਇਹ ਦੱਸੋ ਕਿ ਹੁਣ 2025 ਵਾਲੇ 'ਚ 2024 ਵਾਲੇ ਤਾਂ ਨਹੀਂ ਆ ਸਕਦੇ, ਕਨਫਰਮ ਹੈ? ਦੇਖੋ ਜੀ, ਆ ਸਕਦੇ ਆ, ਉਹ ਉਹਨਾਂ ਦੀ ਮਰਜ਼ੀ। ਅਗਰ ਕੋਈ ਆਰਮਡ ਕੈਡਰ ਵਾਲਾ, ਹੁਣ ਦੇਖੋ, ਅਗਰ ਕੋਈ ਡਿਸਟ੍ਰਿਕਟ ਕੈਡਰ ਦੇ ਵਿੱਚ ਸਿਲੈਕਟ ਹੈ ਤਾਂ ਉਹ ਦੁਬਾਰਾ ਹੁਣ DV ਨਹੀਂ ਦੇਊਗਾ, ਕਿਉਂਕਿ ਉਹਨੂੰ ਪਤਾ ਵੀ ਮੈਂ ਡਿਸਟ੍ਰਿਕਟ ਦੇ ਵਿੱਚ ਪਹਿਲਾਂ ਹੀ ਸਿਲੈਕਟ ਆ, ਮੈਂ ਡਿਸਟ੍ਰਿਕਟ ਦੇ ਵਿੱਚ ਹੀ ਹੁਣ ਅੱਗੇ ਸਿਲੈਕਟ ਹੋ ਸਕਦਾ, ਠੀਕ ਹੈ, ਅਗਰ ਨੰਬਰ ਜ਼ਿਆਦਾ ਹੋਏ। ਜੇ ਆਏ ਤਾਂ ਆਰਮਡ ਵਾਲੇ ਕੁਛ ਬੱਚੇ ਆ ਸਕਦੇ ਆ, ਆਪਾਂ ਜ਼ਿਆਦਾ ਨਹੀਂ ਮੰਨ ਸਕਦੇ। ਮੋਸਟ ਆਫ ਜਿਹੜੇ ਬੱਚੇ ਨੇ ਆਰਮਡ ਵਾਲੇ, ਉਹਨਾਂ ਨੇ ਪੇਪਰ ਅਗਰ ਦਿੱਤਾ ਸੀਗਾ ਤਾਂ ਪੇਪਰ ਮਤਲਬ ਕਿ ਕਿਉਂਕਿ ਜਿਹੜੇ ਬੱਚੇ ਨੂੰ ਲੱਗਦਾ ਹੁੰਦਾ, ਪਤਾ ਹੁੰਦਾ ਕਿ ਅਸੀਂ ਫਾਈਨਲ ਸਿਲੈਕਸ਼ਨ ਲੈ ਲਾਂਗੇ, ਉਹ ਬੱਚੇ ਘੱਟ ਮਤਲਬ ਕਿ ਵੈਸੇ ਹੁੰਦੇ ਨੇ ਵਿੱਚ ਪੜ੍ਹਨ ਵਾਲੇ, ਉਹ ਬੱਚੇ ਘੱਟ ਪੜ੍ਹਨਾ ਕਰ ਦਿੰਦੇ ਆ, ਠੀਕ ਹੈ। ਜਾਂ ਫਿਰ ਉਹਨਾਂ ਨੇ ਫਿਜ਼ੀਕਲੀ ਨਹੀਂ ਦਿੱਤਾ। ਅਗਰ ਉਹਨਾਂ ਨੇ 2024 ਦੇ ਵਿੱਚ ਆਰਮਡ 'ਚ ਸਿਲੈਕਟ ਹੋ ਗਏ, ਆਪਾਂ ਕਹਿ ਸਕਦੇ ਹਾਂ ਵੀ 100 ਕੁ ਬੰਦਾ ਹੋਊਗਾ ਜਿਹੜੇ ਦੇ ਦੁਬਾਰੇ 2025 ਦੇ ਵਿੱਚ ਆਰਮਡ, 2024 ਵਾਲੇ ਆਰਮਡ ਦੇ ਬੱਚਿਆਂ ਨੂੰ 2025 ਦੇ ਵਿੱਚ ਆਉਣ ਦੀ ਕੋਸ਼ਿਸ਼ ਕਰਨਗੇ, ਠੀਕ ਹੈ। ਉਹ ਚਲੋ ਉਹਨਾਂ ਦੀ ਮਰਜ਼ੀ ਹੈ, ਉਹ ਉਹਨਾਂ ਦੀ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਉਹਨਾਂ ਦੀ ਆਪਣੀ ਡਿਮਾਂਡ ਹੈ, ਠੀਕ ਹੈ, ਕਿ ਉਹ ਆਰਮਡ ਤੋਂ ਡਿਸਟ੍ਰਿਕਟ ਜਾਣਾ ਚਾਹੁੰਦੇ ਆ। ਅਗਰ ਉਹਨਾਂ ਦੇ ਨੰਬਰ ਵਧੀਆ ਹੋਏ ਤਾਂ ਉਹ 2025 ਵਿੱਚ ਡਿਸਟ੍ਰਿਕਟ ਦੇ ਵਿੱਚ ਆ ਸਕਦੇ ਆ। ਅਤੇ ਜਿਹੜੇ ਡਾਕੂਮੈਂਟਸ ਦੀ ਗੱਲ ਸੀ, ਉਹ ਮੈਂ ਤੁਹਾਨੂੰ ਦੱਸ ਦਿੱਤੀ ਸੀ ਕਿ ਡਾਕੂਮੈਂਟ ਵੀ ਦੁਬਾਰਾ ਮਿਲ ਜਾਂਦੇ ਬਟਾਲੀਅਨ 'ਚੋਂ, ਤੁਹਾਡੇ ਡਿਸਟ੍ਰਿਕਟ 'ਚੋਂ, ਠੀਕ ਹੈ। ਅਤੇ ਅਗਰ ਉਹਨਾਂ ਦੀ ਮਰਜ਼ੀ ਹੋਈ ਤਾਂ ਉਹ 2024-25 ਦੇ ਵਿੱਚ ਵੀ ਜਿਹੜਾ ਹੈਗਾ ਡਾਕੂਮੈਂਟ ਵੈਰੀਫਿਕੇਸ਼ਨ ਲਈ ਅਤੇ ਫਾਈਨਲੀ ਆ ਸਕਦੇ ਆ। ਤੁਸੀਂ 100 ਕੁ ਬੱਚਾ ਮੰਨ ਕੇ ਚੱਲੋ, ਇਸ ਤੋਂ ਜ਼ਿਆਦਾ ਨਹੀਂ, 100 ਵੀ ਨਹੀਂ ਹੋਣਾ। ਮੇਰੇ ਹਿਸਾਬ ਨਾਲ ਤਾਂ ਜਿਹੜਾ ਹੈਗਾ 50 ਤੋਂ 60 ਬੱਚੇ ਹੀ ਹੋਣਗੇ ਅਗਰ ਕੋਈ ਡਾਕੂਮੈਂਟ ਵੈਰੀਫਿਕੇਸ਼ਨ ਲਈ 2025 ਦੇ ਵਿੱਚ ਆਇਆ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਨੈਕਸਟ ਹੈਗਾ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ, ਮੈਂ 2025 ਕਾਂਸਟੇਬਲ ਦਾ ਕੈਂਡੀਡੇਟ ਹਾਂ। ਸਰ, ਮੈਂ ਜਦੋਂ ਫੋਰਮ ਫਿਲ ਕਰੇ ਸੀ ਤਾਂ EWS certificate ਲਗਾਇਆ ਸੀ, ਜਿਹੜਾ ਸਾਨੂੰ SMS 'ਚ ਆਉਂਦਾ ਹੈ। ਜਦੋਂ ਸਰਟੀਫਿਕੇਟ ਬਣ ਜਾਵੇ ਤਾਂ ਸਾਨੂੰ ਮੈਸੇਜ ਆਉਂਦਾ ਹੈ ਕਿ ਤੁਹਾਡਾ ਸਰਟੀਫਿਕੇਟ ਬਣ ਗਿਆ ਹੈ, ਤੁਸੀਂ ਇੱਥੋਂ ਡਾਊਨਲੋਡ ਕਰ ਸਕਦੇ ਹੋ, ਅਤੇ ਮੈਂ ਡਾਊਨਲੋਡ ਕਰਕੇ ਅਪਲੋਡ ਕੀਤਾ ਸੀ। ਦੇਖੋ ਜੀ, ਤੁਸੀਂ ਡਾਊਨਲੋਡ ਵੀ ਕਰ ਸਕਦੇ ਹੋ ਅਤੇ ਜਿੱਥੇ ਤੁਸੀਂ ਮਤਲਬ ਕਿ ਅਪਲਾਈ ਕੀਤਾ ਹੁੰਦਾ ਨਾ ਤੁਹਾਡੀ ਤਹਿਸੀਲ ਦੇ ਵਿੱਚ, ਠੀਕ ਹੈ, ਜਿਹੜੀਆਂ ਆਪਾਂ ਕਹਿ ਸਕਦੇ ਹਾਂ ਕਚਹਿਰੀਆਂ ਹੁੰਦੀਆਂ ਨੇ, ਉੱਥੇ ਜਾ ਕੇ ਹੀ ਜਾਂ ਤਾਂ ਤੁਹਾਡੇ ਬਾਏ ਪੋਸਟ ਡਾਕ ਤੁਹਾਡੇ ਪਿੰਡ ਵਿੱਚ ਆ ਜਾਂਦਾ, ਤੁਹਾਡੇ ਸ਼ਹਿਰ 'ਚ ਜਿਹੜਾ ਤੁਹਾਨੂੰ ਨੇੜੇ ਲੱਗਦਾ, ਜਾਂ ਤੁਹਾਡੀ ਤਹਿਸੀਲ ਦੇ ਵਿੱਚ ਆਇਆ ਹੁੰਦਾ, ਤੁਸੀਂ ਉੱਥੋਂ ਜਾ ਕੇ ਜਿਹੜਾ ਆਪਣਾ ਸਰਟੀਫਿਕੇਟ ਲੈ ਸਕਦੇ ਹੋ, ਠੀਕ ਹੈ। ਹੁਣ ਨੈਕਸਟ ਦੇਖਦੇ ਹਾਂ। ਡਾਊਨਲੋਡ ਕਰ ਸਕਦੇ ਹੋ ਅਤੇ ਮੈਂ ਉਹੀ ਸਰਟੀਫਿਕੇਟ ਡਾਊਨਲੋਡ ਕਰਕੇ ਅਪਲੋਡ ਕੀਤਾ ਸੀ, ਜਿਹਦੇ ਵਿੱਚ ਨੀਚੇ ਸਾਈਨ ਉੱਤੇ ਕੁਐਸਚਨ ਮਾਰਕ ਆਇਆ ਹੋਇਆ ਹੈ, ਪਰ ਜਿਹੜਾ ਮੇਰੇ ਕੋਲ ਫਿਜ਼ੀਕਲੀ ਹੈ ਸਰਟੀਫਿਕੇਟ, ਉਹਦੇ 'ਚ ਕੁਐਸਚਨ ਮਾਰਕ ਦੀ ਜਗ੍ਹਾ 'ਤੇ ਟਿਕ ਲੱਗੀ ਹੋਈ ਹੈ ਨੀਚੇ। ਇਸ ਦਾ ਕੋਈ ਇਸ਼ੂ ਤਾਂ ਨਹੀਂ? ਦੇਖੋ, ਇੱਕ ਤਾਂ ਤੁਹਾਨੂੰ ਐਫੀਡੇਵਿਟ ਕਰਵਾਉਣਾ ਪਊਗਾ ਇਸ ਚੀਜ਼ ਦਾ ਕਿ ਉਸ ਸਮੇਂ ਮੈਂ ਔਨਲਾਈਨ ਜਿਹੜਾ ਡਾਊਨਲੋਡ ਕੀਤਾ ਹੋਇਆ ਸਰਟੀਫਿਕੇਟ ਸੀ ਉਹੀ ਲਾਤਾ ਸੀ, ਹੁਣ ਮੇਰੇ ਕੋਲ ਓਰੀਜਨਲ ਸਰਟੀਫਿਕੇਟ ਵੀ ਹੈਗਾ, ਠੀਕ ਆ। ਅਤੇ ਮਤਲਬ ਵੀ ਇਸ ਚੀਜ਼ ਦਾ ਹੋਰ ਕੋਈ ਇਸ਼ੂ ਨਹੀਂ ਆ ਸਕਦਾ। ਬਸ ਇੱਕ ਐਫੀਡੇਵਿਟ ਕਰਵਾ ਕੇ ਲੈ ਜਿਓ, 50-100 ਦਾ ਐਫੀਡੇਵਿਟ ਕਰਵਾ ਕੇ ਲੈ ਜਿਓ, ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ ਦਾ। ਇਸ ਚੀਜ਼ ਦਾ ਕੋਈ ਮਤਲਬ ਕਿ ਚੱਕਰ ਨਾ ਮੰਨੋ। ਸਰ, ਮਿਲਿਆ ਕਿਸੇ ਨੂੰ? ਅੱਛਾ, ਇਹ 2025 24 ਵਾਲੇ ਬੱਚੇ ਦਾ ਕਮੈਂਟ ਸੀਗਾ ਕਿ ਜਿਹੜਾ ਜੁਆਇਨਿੰਗ ਲੈਟਰ ਬਾਰੇ ਪੁੱਛ ਰਿਹਾ ਸੀ। ਦੇਖੋ ਜੀ, ਜੁਆਇਨਿੰਗ ਲੈਟਰ ਦਾ ਜਿਹੜਾ ਤੁਹਾਨੂੰ ਮੈਂ ਸਾਰਾ ਪ੍ਰੋਸੈਸ ਦੱਸ ਦਿੰਦਾ ਕਿ ਵੈਸੇ ਮੈਂ ਇਸ ਚੀਜ਼ ਬਾਰੇ ਕੱਲ੍ਹ ਪੂਰੀ ਡਿਟੇਲ ਦੇ ਵਿੱਚ ਇੱਕ ਵੀਡੀਓ ਪਾਈ ਹੋਈ ਹੈ, ਸ਼ਾਇਦ ਅੱਜ ਸਵੇਰੇ ਪਾਈ ਸੀ ਜਾਂ ਕੱਲ੍ਹ ਪਾਈ ਸੀ, ਠੀਕ ਹੈ। ਅਤੇ ਇਹ ਮਤਲਬ ਕਿ ਜਿਹੜਾ 2024 ਵਾਲੇ ਬੱਚੇ ਨੇ, ਉਹਨਾਂ ਦਾ ਇਸ਼ੂ ਆ, ਉਹਨਾਂ ਦਾ ਹੁਣ ਆਪਾਂ ਕਹਿ ਸਕਦੇ ਹਾਂ ਜੁਆਇਨਿੰਗ ਲੈਟਰ ਹੈ, ਉਹ ਉਹਨਾਂ ਦੀ ਮਤਲਬ ਕਿ ਟਾਈਪਿੰਗ ਹੋ ਰਹੀ ਹੈ, ਠੀਕ ਹੈ। ਜੁਆਇਨਿੰਗ ਲੈਟਰ ਦੀ ਟਾਈਪਿੰਗ ਮਤਲਬ ਬੱਚਿਆਂ ਨੂੰ ਉਹਨਾਂ ਦੇ ਡਿਸਟ੍ਰਿਕਟ ਜਾਂ ਬਟਾਲੀਅਨ ਦੇ ਵਿੱਚ ਬੁਲਾ ਕੇ ਬੁਲਾਇਆ ਜਾ ਰਿਹਾ ਅਤੇ ਉਹਨਾਂ ਦੇ ਸਾਹਮਣੇ ਉਹ ਜੁਆਇਨਿੰਗ ਲੈਟਰ ਦੇ ਵਿੱਚ ਜਿਹੜਾ ਵੀ ਉਹਨਾਂ ਦੀ ਡਿਟੇਲ ਹੈ, ਉਹਨਾਂ ਨੂੰ ਚੈੱਕ ਕਰਵਾ ਕੇ ਸਾਰਾ ਕੁਛ ਮਤਲਬ ਕਿ ਟਾਈਪ ਕਰਕੇ ਉਹ ਸਾਰਾ ਕੁਛ ਡਨ ਕੀਤਾ ਜਾ ਰਿਹਾ। ਉਹ ਬਸ ਤੁਹਾਡੇ ਜੁਆਇਨਿੰਗ ਲੈਟਰ ਤਿਆਰ ਹੋ ਰਹੇ ਨੇ ਅਤੇ 5 ਤਰੀਕ ਤੱਕ ਇਸ ਚੀਜ਼ 'ਚੋਂ ਮਤਲਬ ਕਿ ਤੁਹਾਡੇ ਜੁਆਇਨਿੰਗ ਲੈਟਰ ਸਾਰੇ ਬਟਾਲੀਅਨ ਸਾਰੇ ਡਿਸਟ੍ਰਿਕਸ ਦੇ ਡਨ ਹੋ ਜਾਣਗੇ ਅਤੇ ਇਸ ਤੋਂ ਬਾਅਦ ਜਿਹੜਾ ਤੁਹਾਡਾ ਜੁਆਇਨਿੰਗ ਲੈਟਰ ਦੇਣ ਦਾ ਸਮਾਰੋਹ ਹੈ, ਉਹ ਤੁਹਾਡਾ 10 ਤੋਂ 12 ਤਰੀਕ ਦੇ ਵਿੱਚ ਵਿੱਚ ਰੱਖਿਆ ਜਾ ਸਕਦਾ, ਠੀਕ ਹੈ। ਸਰ, ਮੈਨੂੰ 4 ਕਮਾਂਡੋ ਬਟਾਲੀਅਨ ਮਿਲੀ ਹੈ। ਸਰ, ਯੂਨੀਫਾਰਮ ਪਹਿਲਾਂ ਕੌਣ ਸੀ ਸਿਲਵਾਈਏ ਸਰ, ਖਾਕੀ ਜਾਂ ਬਲੈਕ, ਠੰਡੀ ਵਰਦੀ ਜਾਂ ਗਰਮ ਵਰਦੀ? ਦੇਖੋ ਜੀ, ਜਿਹੜੀ ਤੁਹਾਡੀ ਹੁਣ ਟ੍ਰੇਨਿੰਗ ਸਟਾਰਟ ਹੋਣੀ ਆ, ਟ੍ਰੇਨਿੰਗ ਸਟਾਰਟ ਵੇਲੇ ਤਾਂ ਤੁਹਾਡੀ ਸਾਰਿਆਂ ਦੀ ਇੱਕ ਕਾਮਨ ਯੂਨੀਫਾਰਮ ਰਹੂਗੀ, ਮਤਲਬ ਕਿ ਪਹਿਲਾਂ ਸਿਆਲ ਵਾਲੀ ਆ ਜਾਂਦੀ ਆ, ਠੀਕ ਹੈ, ਜਿਹਨੂੰ ਆਪਾਂ ਅੰਗੋਲਾ ਕਹਿ ਦਿੰਦੇ ਹਾਂ, ਅਤੇ ਇਸ ਤੋਂ ਬਾਅਦ ਜਿਹੜੀ ਤੁਹਾਡੀ ਗਰਮੀ ਵਾਲੀ ਆ ਜਾਂਦੀ ਆ। ਪਰ ਫਿਰ ਵੀ ਮਤਲਬ ਕਿ ਇਸ ਚੀਜ਼ ਬਾਰੇ ਇਹ ਲੰਮਾ ਡਾਊਟ ਹੈ, ਇਹਦੇ ਬਾਰੇ ਮੈਂ ਤੁਹਾਨੂੰ ਸਪੈਸ਼ਲ ਵੀਡੀਓ ਬਣਾ ਕੇ ਦੇ ਦੂੰਗਾ ਕਿ ਟ੍ਰੇਨਿੰਗ ਤੋਂ ਪਹਿਲਾਂ ਅਗਰ ਤੁਹਾਡੀ ਟ੍ਰੇਨਿੰਗ ਡਾਇਰੈਕਟ ਟ੍ਰੇਨਿੰਗ ਨਾ ਲੱਗੀ ਜੁਆਇਨਿੰਗ ਤੋਂ ਬਾਅਦ, ਤਾਂ ਤੁਹਾਨੂੰ ਕਿਹੜੀ ਯੂਨੀਫਾਰਮ ਸਿਵਾਉਣੀ ਪਊਗੀ, ਡਿਸਟ੍ਰਿਕਟ ਵਾਲੇ ਬੱਚਿਆਂ ਲਈ, ਆਰਮਡ ਵਾਲੇ ਬੱਚਿਆਂ ਲਈ ਜਾਂ ਕਮਾਂਡੋ, IRB, PAB ਵਾਲੇ ਬੱਚਿਆਂ ਲਈ, ਸਾਰਾ ਕਿਹੜੀ ਯੂਨੀਫਾਰਮ ਹੈ, ਇਹਨਾਂ ਸਾਰੀਆਂ ਗੱਲਾਂ ਬਾਰੇ ਆਪਾਂ ਜਿਹੜੀ ਹੈਗੀ ਹੈ ਸਪੈਸ਼ਲ ਇੱਕ ਵੀਡੀਓ ਤਿਆਰ ਕਰ ਦਾਂਗੇ। ਮੈਡੀਕਲ ਪੈਂਡਿੰਗ ਹੈ ਹਾਲੇ ਡਿਸਟ੍ਰਿਕਟ ਕੈਡਰ ਵਾਲਿਆਂ ਦਾ। ਹਾਂਜੀ, ਮੈਡੀਕਲ ਪੈਂਡਿੰਗ ਹੈ, ਉਹ ਜਿਹੜਾ ਹੈਗਾ ਸੋਮਵਾਰ ਮਤਲਬ ਕਿ ਅੱਜ ਦੇ ਦਿਨ ਸਾਰਾ ਕੁਛ ਹੋ ਜਾਊਗਾ, ਠੀਕ ਹੈ। ਅੱਜ ਮੰਡੇ ਹੈ, ਠੀਕ ਹੈ, ਮੰਡੇ ਨੂੰ ਮਤਲਬ ਕਿ ਸਾਰਾ ਕੁਛ ਹੋ ਜਾਊਗਾ ਅਤੇ ਮੰਡੇ ਹੀ ਜਿਹੜੇ ਬੱਚਿਆਂ ਦਾ ਜਿਨ੍ਹਾਂ ਦਾ ਮੈਡੀਕਲ ਪੈਂਡਿੰਗ ਸੀ, ਉਹਨਾਂ ਨੂੰ ਕਾਲ ਕਰ ਦਿੱਤੀ ਗਈ, ਉਹਨਾਂ ਦੇ ਜਿਹੜੇ ਅਫੀਸ਼ੀਅਲ ਨੋਟਿਸ ਪਾ ਦਿੱਤੇ ਗਏ ਨੇ ਕਿ ਆਪਣਾ ਜਿਹੜਾ ਹੈਗਾ ਸੋਮਵਾਰ ਨੂੰ ਜਿਹੜੇ ਵੀ ਤੁਹਾਡੇ ਡਿਸਟ੍ਰਿਕਟ ਬਟਾਲੀਅਨ ਦੇ ਨੇੜੇ ਤੁਹਾਨੂੰ ਹਸਪਤਾਲ ਅਲੋਟ ਕੀਤੇ ਨੇ, ਉੱਥੇ ਜਾ ਕੇ ਤੁਸੀਂ ਆਪਣਾ ਮੈਡੀਕਲ ਚੈੱਕਅਪ ਕਰਵਾਓ ਅਤੇ ਰਿਪੋਰਟ ਆ ਜਿਹੜੀ ਸਬਮਿਟ ਕਰੋ। ਡਰੈਸ ਕੋਡ ਤਾਂ ਨਹੀਂ ਦਿੱਤਾ ਫਿਰ ਸਾਨੂੰ ਇਸ ਵੀਕ ਕਰਵਾ ਰਹੇ ਤਾਂ। ਦੇਖੋ ਜੀ, ਡਰੈਸ ਕੋਡ ਜਿਹੜੀ ਮਤਲਬ ਕਿ ਤੁਹਾਨੂੰ ਇੱਕ ਡਰੈਸ ਕੋਡ ਉਹਨਾਂ ਨੇ ਨਹੀਂ ਦੇਣਾ, ਡਰੈਸ ਕੋਡ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਆਪਣੀ ਡਰੈਸ ਇੱਕ ਖਾਕੀ ਡਰੈਸ ਸਮਾ ਕੇ ਰੱਖੋ, ਠੀਕ ਹੈ। ਅਤੇ ਜਿਹੜਾ ਮੌਕੇ ਦਾ ਡਰੈਸ ਕੋਡ ਹੋਊਗਾ, ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਕਿ ਜਿਹੜੀ ਮਤਲਬ ਕਿ ਤੁਹਾਡੀ ਜੁਆਇਨਿੰਗ ਹੋਣੀ ਹੈ, ਗਾਹਾਂ ਟ੍ਰੇਨਿੰਗ ਹੋਣੀ ਆ, ਉਦੋਂ ਤੁਹਾਨੂੰ ਜਿਹੜੇ ਤੁਹਾਡੀਆਂ ਡਰੈਸਸ ਨੇ ਉਹ ਤੁਹਾਨੂੰ ਉੱਥੋਂ ਹੀ ਦਿੱਤੀਆਂ ਜਾਣਗੀਆਂ, ਠੀਕ ਹੈ। ਉੱਥੋਂ ਤੁਹਾਡੇ ਤੋਂ ਫੀਸ ਲਈ ਜਾਊਗੀ ਅਤੇ ਉੱਥੇ ਤੁਹਾਡੀਆਂ ਡਰੈਸ ਸਮਾਈਆਂ ਜਾਣਗੀਆਂ। ਪਰ ਫਿਲਹਾਲ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਕਿ ਤੁਸੀਂ ਇੱਕ ਡਰੈਸ ਸਵਾ ਕੇ ਰੱਖੋ। ਹੁਣ ਗਾਹਾਂ ਸਰਦੀਆਂ ਦੇ ਨੇ ਤਾਂ ਕਿਰਪਾ ਕਰਕੇ ਅੰਗੋਲਾ ਸ਼ਰਟ, ਮਤਲਬ ਕਿ ਜਿਹੜੀ ਸਰਦੀ ਵਾਲੀ ਸ਼ਰਟ ਹੁੰਦੀ ਹੈ, ਉਹਦੇ ਨਾਲ ਇੱਕ ਜਿਹੜੀ ਆਪਣੀ ਯੂਨੀਫਾਰਮ ਉਹ ਖੁਦ ਸਮਾ ਕੇ ਰੱਖੋ, ਇਹ ਇੱਕ ਤੁਹਾਨੂੰ ਆਪ ਸਿਮਾਉਣੀ ਪਊਗੀ।
ਡੈਕਾ ਇੰਜੈਕਸ਼ਨ ਬਾਰੇ ਦੱਸੋ ਸਰ, ਉਹ ਲਵਾਇਆ ਸੀ ਰਨਿੰਗ ਤੋਂ ਇੱਕ ਮੰਥ ਪਹਿਲਾਂ। ਅਗਰ ਇਹ ਤੁਹਾਡਾ ਡੋਪ ਟੈਸਟ ਬਾਰੇ ਡਾਊਟ ਹੈ ਤਾਂ ਮਤਲਬ ਕਿ ਇੱਕ ਮੰਥ ਬਹੁਤ ਹੋ ਚੁੱਕਿਆ, ਤੁਹਾਡਾ ਕੋਈ ਇੰਜੈਕਸ਼ਨ ਮਤਲਬ ਕਿ ਮੈਡੀਕਲ ਦੇ ਡੋਪ ਟੈਸਟ 'ਚ ਨਹੀਂ ਆਉਂਦਾ। ਡੋਪ ਟੈਸਟ 'ਚ ਮੇਨਲੀ ਕੀ ਹੁੰਦਾ ਕਿ ਤੁਸੀਂ 2 ਕੁ ਹਫ਼ਤਾ ਪਹਿਲਾਂ, 3 ਹਫ਼ਤੇ ਪਹਿਲਾਂ, ਜਦੋਂ ਤੁਹਾਨੂੰ ਪਤਾ ਹੋਵੇ ਕਿ ਮੈਡੀਕਲ ਹੋਣ ਵਾਲਾ, ਤਾਂ ਤੁਸੀਂ 2-3 ਹਫ਼ਤੇ ਪਹਿਲਾਂ ਆਪਣੀਆਂ ਜਿਹੜੀਆਂ ਕਿਸੇ ਵੀ ਪ੍ਰਕਾਰ ਦੀ ਸਿੰਥੈਟਿਕ ਡਰੱਗ ਕਹਿ ਸਕਦੇ ਹਾਂ, ਇੰਜੈਕਸ਼ਨ ਕਹਿ ਸਕਦੇ ਹਾਂ, ਜਾਂ ਕੋਈ ਵੀ ਤੁਸੀਂ ਸਰਦਰਦ ਦੀ ਦਵਾਈ, ਗੋਲੀ, ਤਾਂ ਆਪਣੇ ਖਾਣੇ ਪੀਣੇ ਨੂੰ ਕੰਟਰੋਲ 'ਚ ਰੱਖੋ ਤਾਂ ਜੋ ਤੁਸੀਂ ਬਿਮਾਰ ਨਾ ਹੋਵੋ, ਠੀਕ ਹੈ, ਤਾਂ ਜੋ ਤੁਹਾਨੂੰ ਕਿਸੇ ਗੋਲੀ ਲੈਣ ਦੀ, ਇੰਜੈਕਸ਼ਨ ਲਵਾਉਣ ਦੀ ਲੋੜ ਨਾ ਪਵੇ। ਅਤੇ ਜਿਹੜਾ ਹੈਗਾ ਮਤਲਬ ਕਿ ਮੈਡੀਕਲ ਤੋਂ 2-3 ਹਫ਼ਤੇ ਪਹਿਲਾਂ ਤੁਸੀਂ ਆਪਣਾ ਖਾਣਾ ਪੀਣਾ ਬੰਦ ਕਰ ਦਿਓ, ਮਤਲਬ ਕਿ ਮਾੜਾ ਗਲਤ ਖਾਣਾ ਜਾਂ ਕੋਈ ਕਿਸੇ ਵੀ ਪ੍ਰਕਾਰ ਦਾ ਡਰੱਗ ਹੋ ਗਿਆ, ਮਤਲਬ ਉਹ ਇਹੋ ਜਿਹਾ ਮਟੀਰੀਅਲ ਜਿਹੜਾ ਤੁਹਾਡੇ ਡੋਪ ਟੈਸਟ ਦੇ ਵਿੱਚ ਆ ਸਕਦਾ, ਉਹਨੂੰ ਤੁਸੀਂ ਨਾ ਕੰਜ਼ਿਊਮ ਕਰੋ, ਤਾਂ 2-3 ਹਫ਼ਤਿਆਂ ਦੇ ਵਿੱਚ ਉਹ ਸਭ ਕੁਛ ਕਲੀਅਰ ਹੋ ਜਾਂਦਾ। ਅਤੇ ਜਿਹੜੇ ਬੱਚੇ ਦਾ ਮੈਂ ਇੱਕ ਡੋਪ ਟੈਸਟ ਲਈ ਹੋਰ ਦੱਸਦਾ, ਅਗਰ ਕੋਈ ਬੱਚਾ ਡੋਪ ਟੈਸਟ 'ਚੋਂ ਫੇਲ ਹੁੰਦਾ, ਅਗਰ ਕਿਸੇ ਬੱਚੇ ਦੀ ਕੋਈ ਮੈਡੀਕਲ ਪ੍ਰੋਬਲਮ ਆ ਗਈ, ਠੀਕ ਹੈ, ਉਹਨੂੰ ਇੱਕ ਵਾਰ ਮੌਕਾ ਹੋਰ ਮਿਲ ਜੂ, MH ਦਿੱਤੀ ਜਾਊਗੀ ਉਹ, ਠੀਕ ਹੈ, MH ਪਾ ਕੇ ਉਹਨੂੰ ਕਿਸੇ ਹੋਰ ਹੋਸਪਿਟਲ ਦੇ ਵਿੱਚ ਰੈਫਰ ਕੀਤਾ ਜਾਊ। ਪਰ ਅਗਰ ਤੁਹਾਡਾ ਡੋਪ ਟੈਸਟ 'ਚ ਤੁਸੀਂ ਫੇਲ ਹੋ ਜਾਂਦੇ ਹੋ ਤਾਂ ਤੁਹਾਨੂੰ ਕੋਈ ਮੌਕਾ ਨਹੀਂ, ਡਾਇਰੈਕਟ ਤੁਸੀਂ ਭਰਤੀ 'ਚੋਂ ਬਾਹਰ ਕੀਤੇ ਜਾਓਗੇ, ਠੀਕ ਹੈ। ਹੁਣ ਆਪਾਂ ਨੈਕਸਟ ਕਮੈਂਟ ਦੇਖਦੇ ਹਾਂ। ਸਰ, ਮੇਰੀ 10th ਦੀ ਅਤੇ 12th ਦੀ DMC ਗੁੰਮ ਹੋ ਗਈ ਸੀ ਅਤੇ ਮੈਂ ਯੂਨੀਵਰਸਿਟੀ ਵਿੱਚੋਂ ਉਹਦੀ ਸੈਕਿੰਡ ਕਾਪੀ ਕਢਵਾ ਲਈ ਸੀ ਅਤੇ ਹੁਣ ਡਾਕੂਮੈਂਟ ਵੈਰੀਫਿਕੇਸ਼ਨ 'ਚ ਕੋਈ ਪੰਗਾ ਤਾਂ? ਦੇਖੋ, ਅਗਰ ਤੁਸੀਂ ਇਹ ਅਪਲਾਈ ਕਰੇ ਹੋਏ ਸੀ ਓਰੀਜਨਲ, ਠੀਕ ਹੈ, ਅਤੇ ਇਸ ਤੋਂ ਬਾਅਦ ਓਰੀਜਨਲ ਅਪਲਾਈ ਕਰਨ ਤੋਂ ਬਾਅਦ ਇਹ ਗੁੰਮ ਹੋ ਗਈਆਂ, ਤਾਂ ਹੁਣ ਤੁਸੀਂ ਫਿਰ ਤੁਸੀਂ ਸੈਕਿੰਡ ਕਾਪੀਆਂ ਕਢਵਾ ਲਈਆਂ, ਤਾਂ ਤੁਸੀਂ ਇੱਕ ਐਫੀਡੇਵਿਟ ਕਰਵਾ ਲਿਓ ਕਿ ਜਿਹੜੀਆਂ ਮੈਂ ਗੁੰਮ ਹੋ ਗਈਆਂ ਸੀ ਤਾਂ ਮੈਂ ਯੂਨੀਵਰਸਿਟੀ ਤੋਂ ਜਿਹੜੀਆਂ ਇਹ ਡੁਪਲੀਕੇਟ ਕਾਪੀਆਂ ਕਢਾਈਆਂ ਹੋਈਆਂ ਨੇ, ਠੀਕ ਹੈ, ਅਤੇ ਤਾਂ ਕਰਕੇ ਜਿਹੜਾ ਹੈਗਾ ਮਤਲਬ ਕਿ ਕੋਈ ਇਸ਼ੂ ਨਹੀਂ ਹੈਗਾ, ਤੁਸੀਂ ਇਸ ਚੀਜ਼ ਲਈ ਇੱਕ ਐਫੀਡੇਵਿਟ ਕਰਵਾ ਸਕਦੇ ਹੋ। ਸਰ, weight ਕਿੰਨਾ ਚਾਹੀਦਾ, ਮੇਰਾ weight ਘੱਟ ਆ, ਅੱਗੇ ਮੈਡੀਕਲ 'ਚ ਕੋਈ ਦੇਖੋ, ਤੁਹਾਡਾ weight ਹੋ ਗਿਆ ਜਾਂ ਕੁਛ ਮਤਲਬ ਕਿ ਬੋਆਇਜ਼ ਦਾ ਡਾਊਟ ਹੁੰਦਾ ਕਿ ਚੈਸਟ ਮੈਜ਼ਰ ਹੁੰਦੀ ਆ, ਅਤੇ ਨਾ ਤਾਂ ਉਸ ਤੋਂ ਤੁਹਾਡਾ weight measure ਹੁੰਦਾ, ਨਾ ਤੁਹਾਡੀ ਚੈਸਟ ਮੈਜ਼ਰ ਹੁੰਦੀ ਆ, ਮੈਜ਼ਰ ਹੁੰਦੀ ਤਾਂ ਸਿਰਫ ਹਾਈਟ, ਠੀਕ ਹੈ। ਹਾਈਟ ਦੇ ਹਿਸਾਬ ਨਾਲ ਹੀ ਜਿਹੜੀ ਹੈਗੀ ਤੁਹਾਨੂੰ ਫਾਈਨਲ ਤੁਹਾਡੀ ਸਬਮਿਸ਼ਨ ਹੁੰਦੀ ਆ ਫਿਜ਼ੀਕਲ ਦੀ। ਅਗਰ ਤੁਸੀਂ ਹਾਈਟ 'ਚੋਂ ਰਹਿ ਗਏ ਤਾਂ ਤੁਹਾਡਾ weight ਬੂਟ ਮਤਲਬ weight 'ਤੇ ਹੈ, weight ਦਾ ਹੋ ਗਿਆ ਜਾਂ ਹੋਰ ਕਾਸੇ ਦਾ ਕੋਈ ਚੱਕਰ ਨਹੀਂ ਗਾ। ਤੁਹਾਡਾ ਰਨਿੰਗ, ਰਨਿੰਗ ਤੋਂ ਬਾਅਦ ਲੌਂਗ ਜੰਪ, ਲੌਂਗ ਜੰਪ ਤੋਂ ਬਾਅਦ ਹਾਈ ਜੰਪ, ਹਾਈ ਜੰਪ ਤੋਂ ਬਾਅਦ ਹਾਈਟ, ਇਹ ਚਾਰ ਚੀਜ਼ਾਂ ਕਲੀਅਰ ਹੋਣੀਆਂ ਚਾਹੀਦੀਆਂ ਨੇ, ਤਾਂ ਹੀ ਜਿਹੜਾ ਹੈਗਾ ਤੁਹਾਨੂੰ Punjab Police ਦਾ ਜਿਹੜਾ ਫਿਜ਼ੀਕਲ ਦੀ ਕਲੀਅਰ ਸਲਿੱਪ ਮਿਲਦੀ ਆ, ਅਦਰਵਾਈਜ਼ ਤੁਹਾਨੂੰ ਭਰਤੀ 'ਚੋਂ ਬਾਹਰ ਕੱਢ ਦਿੱਤਾ ਜਾਂਦਾ। ਪਰ weight ਬੂਟ ਦਾ ਕੋਈ ਇਸ਼ੂ ਨਹੀਂ ਹੈਗਾ, ਚਾਹੇ ਬੰਦੇ 'ਚ 40 ਕਿਲੋ ਭਾਰ ਹੈ ਅਤੇ ਚਾਹੇ 50 ਕਿਲੋ ਭਾਰ ਆ, ਚਾਹੇ 70 ਕਿਲੋ ਭਾਰ ਹੈ, weight ਤੁਹਾਡਾ ਜਿੰਨਾ ਮਰਜ਼ੀ ਹੋਵੇ, ਚੈਸਟ ਤੁਹਾਡੀ ਜਿੰਨੀ ਮਰਜ਼ੀ ਹੋਵੇ, ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ ਦਾ, ਠੀਕ ਹੈ। ਅਤੇ ਜਿਹੜੀ ਅੱਜ ਦੀ ਆਪਣੀ ਵੀਡੀਓ ਸੀ ਸਿਰਫ ਇੰਨੀ ਸੀ। ਅਗਰ ਵੀਡੀਓ ਇਨਫੋਰਮੇਟਿਵ ਲੱਗੀ ਆ ਤਾਂ ਚੈਨਲ ਨੂੰ ਜਿਹੜਾ ਹੈਗਾ ਸਬਸਕ੍ਰਾਈਬ ਕਰ ਦਿਓ ਅਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅਤੇ ਬਾਕੀ ਜਿਹੜਾ ਹੈਗਾ ਮੈਂ ਤੁਹਾਨੂੰ ਪਹਿਲਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਕਹਿ ਤਾ ਸੀਗਾ ਕਿ ਅਗਰ ਵੀਡੀਓ ਚੰਗੀ ਲੱਗੀ ਆ ਤਾਂ ਇੱਕ ਕਮੈਂਟ, ਠੀਕ ਹੈ, ਰੈੱਡ ਹਾਰਟ ਜ਼ਰੂਰ ਛੱਡੋ ਵੀਡੀਓ ਦੇ ਵਿੱਚ, ਠੀਕ ਹੈ। ਅਤੇ ਬਾਕੀ ਅਗਰ ਤੁਹਾਡਾ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਡਾਊਟ ਹੁੰਦਾ 2024, 25, 26 ਤੱਕ ਦਾ, ਤਾਂ ਤੁਸੀਂ ਸਾਰੇ ਆਪਣੇ ਜਿਹੜੇ ਹੈਗੇ ਡਾਊਟ ਨੂੰ ਕਮੈਂਟਾਂ ਦੇ ਵਿੱਚ ਕਰ ਸਕਦੇ ਹੋ, ਆਪਾਂ ਤੁਹਾਡੇ ਜਿਹੜੇ ਹੈਗੇ ਰਿਪਲਾਈ ਦੇ ਦਾਂਗੇ। ਅਤੇ ਬਾਕੀ ਮੈਂ ਉਮੀਦ ਕਰਦਾ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.